ਹਾਂਜੀ ਭਾਜੀ, ਕੱਲ ਇੱਕ ਕਾਨਫਰੰਸ ਹੋਈ ਹੈ, ਉਹਦੇ ਵਿੱਚ ਤੁਹਾਡੇ ਉੱਪਰ ਐਲੀਗੇਸ਼ਨ ਲੱਗੇ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਸਭ ਨੂੰ ਪਹਿਲਾਂ ਸਮੂਹ ਪੰਜਾਬ ਵਾਸੀਆਂ, ਜਲੰਧਰ ਵਾਸੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਜੈ ਹਿੰਦ, ਜੈ ਭਾਰਤ। ਦੋਸਤੋ, ਕੱਲ ਜਿਹੜੀ ਕਾਨਫਰੰਸ ਹੋਈ ਆ, ਜੇ ਉਹ ਔਰਤ ਇੱਕ ਆਰਤੀ ਰਾਜਪੂਤ ਨਾਮ ਦੀ, ਜਿਸ ਜੋ ਕਿ ਆਪਣੇ ਆਪ ਨੂੰ National President Human Right Council of India ਦੀ ਦੱਸਦੀ ਆ, ਤੇ ਉਹਨਾਂ ਉਹਦਾ ਦੋ ਮਹੀਨੇ ਹੋ ਗਏ ਆ ਕਿ ਮੇਰੇ ਪਿੱਛੇ ਪਈ ਵੀ ਹੈ- ਹੋਈ ਆ ਕਿ ਮੈਨੂੰ ਕਹਿ ਰਹੀ ਆ ਕਿ ਮੈਨੂੰ ਪੈਸੇ ਦਿਓ, ਨਹੀਂ ਤਾਂ ਮੈਂ ਇਹ ਤੁਹਾਡੀ ਛਵੀ ਖਰਾਬ ਕਰਾਂਗੇ, ਨਹੀਂ ਤਾਂ ਤੁਹਾਡਾ ਅਸੀਂ ਦੁਨੀਆ 'ਚ ਤੁਹਾਡਾ ਸੰਗਠਨ ਸੰਸਥਾਵਾਂ ਜੋ ਵੀ ਚਲਾ ਰਹੇ ਆ ਮੈਂ ਬੰਦ ਕਰਾਊਗੀ, ਮੇਰੀ ਦਿੱਲੀ ਤੱਕ ਪਹੁੰਚ ਆ।
ਹੂੰ
ਜਦੋਂ ਕੋਈ ਪ੍ਰਸ਼ਾਸਨ, ਦੇਖੋ ਪ੍ਰਸ਼ਾਸਨ ਨੂੰ ਕੋਈ ਕੰਪਲੇਂਟ ਕਰਦਾ ਆ, ਮਾਨਯੋਗ ਐਸਸੀਪੀ ਸਾਹਿਬ ਸਾਡੇ ਜਲੰਧਰ ਇੰਨੇ ਸੂਝਵਾਨ ਵਿਅਕਤੀ ਆ, ਉਹਨਾਂ ਨੂੰ ਨਹੀਂ ਪਤਾ ਕੋਈ ਕੰਪਲੇਂਟ ਕਰਦਾ ਤੇ ਪੈਰਵਾਈ ਕਰਨੀ ਆ, ਠੀਕ ਹੈ ਨਾ?
ਹੂੰ।
ਕੰਪਲੇਂਟ ਇਹਨੇ ਕੀਤੀ ਆ, ਪਰ ਪੈਰਵਾਈ ਉਹ ਤਾਂ ਕਰਨ ਜੇ ਇਹਦੇ ਕੋਲ ਕੋਈ ਪ੍ਰੂਫ ਹੋਵੇ, ਕੋਈ ਡਾਕੂਮੈਂਟ ਹੋਣ ਕਿ ਮੇਰੇ ਖਿਲਾਫ, ਤਾਂ ਕਰੋ।
ਮਾਮਲਾ ਵੈਸੇ ਮਾਮਲਾ ਹੈ ਕੀ ਆ ਉਹਨਾਂ ਦਾ, ਮਤਲਬ ਕਿ ਤੁਹਾਡੇ ਨਾਲ ਇਦਾਂ ਕਿਉਂ ਕਰ ਰਹੇ ਹੋ?
ਹਵਾ 'ਚ ਥੋੜੀ ਗੱਲਾਂ ਕਰੀਦੀ ਆ। ਮਾਮਲਾ ਜੀ ਇਹ ਆ, ਇੱਕ ਮੈਨੂੰ ਕੰਪਲੇਂਟ ਆਈ ਸੀਗੀ ਕਿ ਅੰਸ਼ ਮੋਬਾਈਲ ਨਾਂ ਦੇ ਵਿਅਕਤੀ ਲੰਮਾ ਪਿੰਡ, ਜੋ ਕਿ ਨਜਾਇਜ਼ ਕੰਸਟਰਕਸ਼ਨ ਕਰ ਰਿਹਾ ਆ, ਉਹਦੀ ਮੈਂ ਕੰਪਲੇਂਟ ਆ ਦੇਖੋ ਮਾਰਕ ਵੀ ਕਰਾਈ ਹੋਈ ਆ, ਆ ਉਹਦਾ ਨੰਬਰ ਲੱਗਾ ਹੋਇਆ, ਅੰਸ਼ ਮੋਬਾਈਲ ਹਾਊਸ ਆ ਲੰਮਾ ਪਿੰਡ ਲਿਖਿਆ ਹੋਇਆ।
ਹੂੰ।
ਕਹਿਣ ਦਾ ਮਤਲਬ ਕਿ ਅਸੀਂ ਮਾਰਕ ਕਰਾ ਕੇ ਫਿਰ ਕਿਤੇ ਮੇਰੇ ਕੋਲ ਹੋ ਗਈ, ਉਹਨੂੰ ਮੈਂ ਕੀਤੀ ਕੋਲ ਕਿ ਭਾਈ ਸਾਹਿਬ, ਜਿਹੜੀ ਤੁਸੀਂ ਕੰਸਟਰਕਸ਼ਨ ਕਰ ਰਹੇ ਹੋ ਤੁਹਾਡੇ ਕੋਲ ਲੀਗਲ ਆ ਕਿ ਇਨਲੀਗਲ ਆ?
ਹੂੰ।
ਉਹ ਕਹਿੰਦੇ ਜੀ, ਕਹਿੰਦੇ ਅਹ, ਨਹੀਂ, ਉਹ ਜਿਹੜੇ ਉਹ ਹਾਂ ਆਪਣੇ ਅੰਸ਼ ਮੋਬਾਈਲ ਨਾਲ ਨਹੀਂ ਹੋਈ, ਉਹਨਾਂ ਦੇ ਕਿਸੇ ਨੋਨ ਨਾਲ ਹੋਈ ਮੇਰੀ ਗੱਲ। ਉਸ ਤੋਂ ਬਾਅਦ ਜੀ ਇਹਨੇ ਇੰਨੀ ਗੱਲ ਕਰਕੇ ਅਸੀਂ ਫੋਨ ਕਰਤਾ, ਕੋਈ ਅਸੀਂ ਉਹਨੂੰ ਗੱਲ ਨਹੀਂ ਕਹੀ, ਨਾ ਕੋਈ ਗੱਲ ਬਿਨਾਂ ਅੰਸ਼ ਮੋਬਾਈਲ ਨਾਲ ਹੋਈ ਆ।
ਹੂੰ।
ਇਹਨੇ ਕੀ ਕੀਤਾ, ਦੂਏ ਦਿਨ ਮੈਨੂੰ ਫੋਨ ਕਰਕੇ ਕਮਲ ਨਾਮਕ ਵਿਅਕਤੀ ਆ ਕੋਈ ਕਮਲ ਮੁੰਡਾ, ਜੋ ਕਿ ਕਹਿੰਦਾ ਮੈਂ ਪਾਰਟੀ ਦਾ ਹੀ ਬੰਦਾ ਆ, ਤੇ ਮੇਰੇ ਕੋਲ ਆ ਕੇ ਇੱਥੇ ਦਫ਼ਤਰ ਬੈਠਾ, ਆ ਕੇ ਮੈਨੂੰ ਕਹਿੰਦਾ ਕਹਿੰਦਾ ਭਾਜੀ ਤੁਸੀਂ ਕੱਲ ਉਹਨੂੰ ਕਾਲ ਕੀਤੀ ਸੀਗੀ?
ਹੂੰ। ਹੂੰ।
ਮੈਂ ਕਿਹਾ ਕਿਹਨੂੰ? ਕਹਿੰਦਾ ਅੰਸ਼ ਮੋਬਾਈਲ ਨੂੰ। ਮੈਂ ਕਿਹਾ ਨਹੀਂ, ਦੱਸੋ। ਕਹਿੰਦਾ ਜੀ ਤੁਸੀਂ ਉਹ ਕੌਣ ਹੁੰਦੇ ਆ ਉਹਨੂੰ ਕਾਲ ਕਰਨ ਵਾਲੇ? ਤੁਸੀਂ ਜਿਹੜਾ ਆਪਣਾ ਕੰਮ ਕਰਦੇ ਆਪਣਾ ਕੰਮ ਕਰੀ ਚੱਲੋ, ਸਾਡੇ ਕੰਮ 'ਚ ਦਖਲਅੰਦਾਜ਼ੀ ਨਾ ਦਿਓ। ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀਰਿਆ ਤੂੰ ਮੇਰਾ ਵੀਰ ਠੰਡਾ ਹੋ ਕੇ ਗੱਲ ਕਰ, ਪਹਿਲੀ ਗੱਲ ਤਾਂ ਜਿਹੜੀ ਗੱਲਾਂ ਤੂੰ ਮੇਰੇ ਨਾਲ ਕਰ ਰਿਹਾ ਨਾ, ਇਹ ਮੇਰੇ ਨਾਲ ਕਿਉਂ ਕਰ ਰਿਹਾ?
ਹੂੰ।
ਇੱਕ ਤੁਸੀਂ ਨਜਾਇਜ਼ ਉਸਾਰੀਆਂ ਕਰਾਂਦੇ ਲੋਕਾਂ ਦੀ ਆ, ਉੱਤੋਂ ਤੁਸੀਂ ਮੈਨੂੰ ਧਮਕੀ ਦੇ ਰਹੇ ਆ। ਕਹਿੰਦਾ ਭਾਜੀ ਜੇ ਤੁਸੀਂ ਨਹੀਂ ਹਟੇ ਤਾਂ ਤੁਹਾਨੂੰ ਫਿਰ ਇਹਦਾ ਨਤੀ- ਨਤੀਜਾ ਭੁਗਤਣਾ ਪੈਣਾ, ਜਾਂ ਸਾਨੂੰ ਪੰਜ ਲੱਖ ਰੁਪਇਆ ਦਿਓ।
ਹੂੰ।
ਉਸ ਬੰਦੇ ਨੇ ਇੱਥੇ ਬੈਠ ਕੇ ਮੈਨੂੰ ਕਿਹਾ, ਕਮਲ ਨਾਮ ਦਾ ਵਿਅਕਤੀ ਆ, ਉਹਦੀ ਲੋਕੇਸ਼ਨ ਕਢਾਈ ਜਾਵੇ ਤਾਂ ਇੱਥੇ ਦੀ ਬੋਲੇਗੀ ਉਸ ਦਿਨ ਦੀ।
ਕੌਣ ਆ ਬੰਦਾ, ਕਿੱਥੇ ਰਹਿੰਦਾ ਉਹ?
ਉਹ ਜੀ ਉਹ ਵੀ ਲ- ਕਹਿੰਦਾ ਮੈਂ ਲੰਮੇ ਪਿੰਡ ਦਾ ਹੀ ਆ, ਉਹ ਵੀ ਕਹਿੰਦਾ। ਤੇ ਇਹ ਉਹਨੇ ਮੈਨੂੰ ਇਹੀ ਕਿਹਾ ਕਿ ਮੈਂ ਲੰਮੇ ਪਿੰਡ ਤੋਂ ਆ, ਮੈਂ ਯੂਥ ਦਾ ਪ੍ਰੈਜ਼ੀਡੈਂਟ ਆ ਜਲੰਧਰ ਦਾ, ਤੇ ਮੈਨੂੰ ਆਰਤੀ ਮੈਡਮ ਨੇ ਭੇਜਿਆ, ਉਹਨੇ ਕਿਹਾ।
ਹੂੰ।
ਉਸ ਤੋਂ ਬਾਅਦ ਜੀ ਜਦੋਂ ਮੈਂ ਮਨਾ ਕਰਤਾ, ਮੈਂ ਕਿਹਾ ਮੈਂ ਕਿਹਾ ਜਾਓ, ਮੈਂ ਕਿਹਾ ਮੈਂ ਨਹੀਂ ਕਰਦਾ, ਮੈਂ ਨਹੀਂ ਦਿੰਦਾ ਪੈਸੇ, ਤੂੰ ਕਰ ਲੈ ਜੋ ਕਰਨਾ।
ਰਿਕਾਰਡਿੰਗ ਹੈਗੀ ਭਾਜੀ ਤੁਹਾਡੇ ਕੋਲ?
ਭਾਜੀ ਰਿਕਾਰਡਿੰਗ ਨਹੀਂ, ਹੁਣ ਜਿੱਦਾਂ ਅੱਜ ਸਾਰਾ ਸਾਲ ਦੇਖੋ ਮੈਂ ਕੋਈ ਕੈਮਰਾ ਤਾਂ ਲੱਗਾ ਨਹੀਂ ਮੇਰੇ ਦਾ ਹੱਥ, ਕੋਈ ਬੰਦਾ ਮੇਰੇ ਨਾਲ ਗੱਲ ਕਰਨ ਆਊਗਾ ਤੇ ਇੱਥੇ ਆਪਣੇ ਬੈਠਾ ਤੇ ਮੈਨੂੰ ਕੀ ਪਤਾ ਉਹਨੇ ਹੁਣ ਮੂੰਹ 'ਚ ਕੀ ਕਰਨਾ, ਸਹਿ ਸੁਭਾਟੇ ਮੈਂ ਉਹਦੀ ਰਿਕਾਰਡਿੰਗ ਕਰ ਲਵਾਂ ਨਾ, ਇਹ ਚੀਜ਼ ਤਾਂ ਤੁਹਾਨੂੰ ਵੀ ਪਤਾ। ਫਿਰ ਉਹਨੇ ਕੀ ਕੀਤਾ, ਜਦੋਂ ਉਹਨੇ ਦੱਸਿਆ ਆਰਤੀ ਮੈਡਮ ਨੂੰ ਕਿ ਮੈਡਮ ਉਹ ਬੰਦਾ ਹੱਥ ਨਹੀਂ ਆਉਣ ਦਿਆ, ਉਹ ਬੰਦਾ ਅ, ਸਗੋਂ ਸਾਡੀ ਕੰਪਲੇਂਟ ਕਰਨ ਨੂੰ ਫਿਰਦਾ।
ਹੂੰ।
ਇਹਨੇ ਸਾਰਿਆਂ ਨੇ ਹਮਸਲਾ ਹੋ ਕੇ ਉੱਨੀ ਤਰੀਕ ਨੂੰ ਝੂਠੀ ਮੇਰੀ ਕਮ- ਖਿਲਾਫ ਕੰਪਲੇਂਟ, ਉਹ ਜਿਹੜੀ ਅੰਸ਼ ਮੋਬਾਈਲ ਦੀ ਪਾਰਟੀ, ਉਹ ਕਹਿੰਦੇ ਉਹਨੂੰ ਨਾਲ ਲੈ ਕੇ ਸੀਪੀ ਸਾਹਿਬ ਨੂੰ ਦਿੱਤੀ।
ਹੂੰ।
ਤਾਂ ਤੁਸੀਂ ਦੱਸੋ, ਇੱਕ ਤਾਂ ਚੋਰ ਉਤੋਂ ਸੀਨਾ ਚੋਰ।
ਹੂੰ।
ਠੀਕ ਆ ਨਾ? ਤੇ ਇਹਨੇ ਕੀ ਕੀਤਾ, ਕੰਪਲੇਂਟ ਦਿੱਤੀ। ਉਹੀ ਜਿਹੜਾ ਅੰਸ਼ ਮੋਬਾਈਲ ਦਾ, ਮੈਂ ਇੱਕੋ ਗੱਲ ਕੀਤੀ ਪ੍ਰਸ਼ਾਸਨ ਨਾਲ ਕਿ ਜਿਹੜਾ ਅੰਸ਼ ਮੋਬਾਈਲ ਵਾਲਾ ਵਿਅਕਤੀ ਆ, ਤੁਸੀਂ ਉਹਨਾਂ ਨਾਲ ਗੱਲ ਕਰਕੇ ਦੇਖੋ। ਪਹਿਲੀ ਗੱਲ ਤਾਂ ਉਹ ਖੁਦ ਕਹਿ ਰਿਹਾ ਕਿ ਮੈਡਮ ਨੇ ਆਪਣਾ ਫਾਇਦਾ ਲੈਣ ਲਈ ਤੁਹਾਡੇ ਸਾਡੇ ਕੋਲੋਂ ਕੰਪਲੇਂਟ ਦਵਾਈ ਆ, ਅਦਰਵਾਈਜ਼ ਅਸੀਂ ਇਹਨੂੰ ਨਹੀਂ ਕਿਹਾ ਕੰਪਲੇਂਟ ਕਰਨ ਲਈ। ਉਸ ਵਿਅਕਤੀ ਨੇ ਕਿਹਾ ਤੇ ਉੱਥੋਂ ਸਾਫ਼ ਜ਼ਾਹਰ ਹੋ ਜਾਂਦਾ ਕਿ ਬਲੈਕਮੇਲਰ ਆ।
ਹੂੰ
ਬਲੈਕਮੇਲਰ ਹੈ, ਬਹੁਤ ਵੱਡੀ ਬਲੈਕਮੇਲਰ ਆ। ਮੈਂ ਔਰਤ ਦੀ ਬੜੀ ਰਿਸਪੈਕਟ ਕਰੀਦੀ ਹੈ, ਠੀਕ ਹੈ। ਸਾਡੇ ਵੀ ਐਂਟੀ ਕਰਪਸ਼ਨ ਹਿਊਮਨ ਰਾਈਟ 'ਚ ਵੂਮਨ ਸੈੱਲ ਬਣਾਏ ਹੋਏ ਆ। ਅਸੀਂ ਔਰਤਾਂ ਲਈ ਹਮੇਸ਼ਾ ਖੜੇ ਆ ਸਾਡੇ ਸੰਗਠਨ 'ਚ ਔਰ ਅਸੀਂ ਇੱਜ਼ਤ ਪੂਰੀ ਉਹਨਾਂ ਨੂੰ ਦੇਈਦੀ ਹੈ। ਪਰ ਮਸਲਾ ਇਹ ਕਿ ਜੇ ਤੂੰ ਇੱਕ ਔਰਤ ਆ, ਉਹਦਾ ਨਜਾਇਜ਼ ਫਾਇਦਾ ਤਾਂ ਨਾ ਚੱਕ।
ਹੂੰ
ਜੇ ਤੁਹਾਨੂੰ ਜੇ ਕਾਨੂੰਨ ਦੇ ਵਿੱਚ ਸਾਰੇ ਹੱਕ ਔਰਤ ਦੇ ਪ੍ਰਤੀ ਲੀਗਲ- ਆਪਣੇ ਲਾਗੂ ਹੋਏ ਆ, ਤਾਂ ਇਹਦਾ ਮਤਲਬ ਤੁਸੀਂ ਨਜਾਇਜ਼ ਫਾਇਦਾ ਚੱਕੋਗੇ?
ਮਤਲਬ ਕਿ ਜਿਹੜਾ ਕੰਪਲੇਂਟਡ ਹੈ ਇਸ ਵੇਲੇ ਉਹ ਤੁਹਾਡੇ ਹੱਕ 'ਚ ਆ, ਉਹ ਕਹਿੰਦਾ ਮੈਡਮ ਨੇ ਮੇਰੇ ਕੋਲ ਦਬਾਅ ਚ ਲਵਾ
ਨਾ ਮੇਰੇ ਹੱਕ 'ਚ ਆ। ਦੇਖੋ ਜੀ, ਮੈਨੂੰ ਤਾਂ ਜਿੱਥੇ ਤੱਕ ਸੁਣਨ 'ਚ ਮਿਲਿਆ, ਤੁਸੀਂ ਜਿੱਦਣ ਫਸਟ ਟਾਈਮ ਉਹਦੀ ਬਾਈਟ ਲਈ ਉਦੋਂ ਕੰਪਲੇਂਟਡ ਉੱਥੇ ਹੀ ਖੜਾ ਸੀ, ਉਦੋਂ ਕਿਉਂ ਭੱਜਿਆ ਉਹ?
ਹੂੰ
ਕਿਉਂ ਨਹੀਂ ਉਹਨੇ ਬਾਈਟ ਦਿੱਤੀ?
ਹੂੰ
ਕਿਉਂਕਿ ਮੈਨੂੰ ਸੁਣਨ ਚ ਇਹ ਆ ਕਿ ਉਹ ਧੱਕਾ ਕਰ ਰਹੀ ਹੈ, ਕਹਿੰਦੀ ਧੱਕੇ ਨੇ ਕਹੀ ਜਾਂਦੀ ਕਿ ਤੂੰ ਉਹਦੇ ਖਿਲਾਫ ਕੰਪਲੇਂਟ ਦੇ, ਬਟ ਉਹ ਦੇਣਾ ਨਹੀਂ ਚਾਹੁੰਦਾ ਸੀਗਾ।
ਹੂੰ ਹੂੰ
ਕਹਿਣ ਦਾ ਮਤਲਬ ਇਹ ਉੱਨੀ ਤਰੀਕ ਨੂੰ ਜਿਹੜਾ ਇਹਨੇ ਮੇਰੇ ਲਾਈਵ ਹੋ ਕੇ ਮੇਰੀ ਮੇਰੀ ਛਵੀ ਨੂੰ ਖਰਾਬ ਕੀਤਾ, ਮੈਨੂੰ ਮਾਨਸਿਕ ਤੇ ਜਿਹੜੀ ਇਹਨੇ ਪਰੇਸ਼ਾਨੀ ਦਿੱਤੀ ਆ, ਇੱਕ ਤਾਂ ਉਹਦਾ ਹਿਸਾਬ ਅਸੀਂ ਕਰਾਂਗੇ।
ਹੂੰ
ਸਾਡੇ ਮਾਨਯੋਗ ਸੀਪੀ ਸਾਹਿਬ ਕੋ ਮੇਰੀ ਐਪਲੀਕੇਸ਼ਨ ਮਾਰਕ ਹੋ ਗਈ ਆ, ਜੋ ਕਿ ਆ ਨੰਬਰ ਉਹਦਾ ਛਿਆਲੀ ਇਕਹੱਤਰ ਪੀ ਟੀ ਓ ਓ, ਇਹ ਹੋਈ ਸੀਗੀ ਉਨੱਤੀ ਦਸ ਚੌਵੀ ਨੂੰ।
ਇਹ ਤੁਸੀਂ ਕਿਹਦੇ ਖਿਲਾਫ ਦਿੱਤੀ? ਉਹ ਅੰਸ਼ ਮੋਬਾਈਲ ਵਾਲੇ ਲੈ ਕੇ ਜਾਂ ਮੈਡਮ ਦੇ ਖਿਲਾਫ?
ਇਹ ਆ- ਨਹੀਂ ਨਹੀਂ ਉਹ- ਉਹਨਾਂ ਮੇਰਾ ਕੋਈ ਲੈਣ ਦੇਣ ਨਹੀਂ। ਉਹ ਦੇਖੋ ਜੀ, ਕੋਈ ਨਜਾਇਜ਼ ਉਸਾਰੀ ਕਰਦਾ, ਉਹ ਪ੍ਰਸ਼ਾਸਨ, ਅਸੀਂ ਕਾਰਪੋਰੇਸ਼ਨ, ਸਾਡਾ ਫਰਜ਼ ਬਣਦਾ ਕਾਰਪੋਰੇਸ਼ਨ ਕੰਪਲੇਂਟ ਕਰਦੀ ਹੈ, ਠੀਕ ਹੈ ਨਾ? ਅਸੀਂ ਉੱਥੇ ਦਿੱਤੀ ਹੋਈ ਆ। ਹੁਣ ਉਹ ਜਾਣਨ ਜਾਂ ਉਹ ਜਾਣਨ, ਉਹਨਾਂ ਮੇਰਾ ਕੋਈ ਲੈਣ ਦੇਣ ਨਹੀਂ ਹੈਗਾ।
ਤੁਹਾਨੂੰ ਕਿਹਨੇ ਜਾਣਕਾਰੀ ਦਿੱਤੀ ਵੀ ਉਹ ਨਜਾਇਜ਼ ਉਸਾਰੀ ਕਰ ਰਿਹਾ?
ਹਾਂਜੀ, ਮੇਰੇ ਮੇਰੇ ਕੋਲ ਉਹਦੇ ਨਾਲ ਉਹ ਉਹ- ਉਹ ਮੁੰਡਾ ਹੈਗਾ ਆਪਣਾ ਜੀ, ਤੇਜਾ ਨਾਮ ਦਾ ਕੋਈ ਵਿਅਕਤੀ ਆ।
ਕਿਹੜੀ ਜਗ੍ਹਾ?
ਉਹ ਰਹਿੰਦਾ ਬਲੀਨੇ ਦਾ, ਇਸ ਟਾਈਮ ਉਹ ਢੋਈ ਚਲ ਗਿਆ। ਮੈਂ ਉਹਦੇ ਸਾਈਨ ਕੀਤੇ ਮੇਰੇ ਕੋਲ ਪਏ ਆ ਤੇ ਉਹਦੀ ਰਿਟਨ ਚ ਐਪਲੀਕੇਸ਼ਨ ਵੀ ਤੁਹਾਨੂੰ ਦਿਖਾ ਸਕਦਾ ਕਿ ਉਹ ਬੰਦੇ ਨੇ ਮੈਨੂੰ ਕੰਪਲੇਂਟ ਕੀਤੀ ਹੈ।
ਉਹ ਬੰਦੇ ਦੀ ਜਿਹੜਾ ਬੰਦੇ ਉਸਾਰੀ ਕਰਦੇ ਉਹਨਾਂ ਦਾ ਕੋਈ ਆਪਸੀ ਲੱਗਦੀ?
ਨਹੀਂ ਜੀ, ਨਹੀਂ ਨਹੀਂ, ਉਹ ਕਹਿੰਦਾ ਕਿ ਮੈਂ ਲੰਘ ਰਿਹਾ ਸੀ ਉੱਥੋਂ, ਜਿੱਦਾਂ ਹੀ ਲੰਘਿਆ ਕਿ ਮੈਂ ਉੱਥੇ ਖੜਾ, ਮੋਬਾਈਲ ਦੀ ਦੁਕਾਨ ਸੀਗੀ, ਮੈਨੂੰ ਕੋਈ ਚਾਹੀਦਾ, ਮੈਂ ਗਿਆ ਉੱਥੇ, ਗੱਲ ਕਰਦੇ ਸੀਗੇ ਕਿ ਭਾਜੀ ਇਹ ਬੜਾ ਤੂੰ ਉਹਦਾ ਉਹਦਾ ਉੱਪਰ ਬਣਾਈ ਜਾਂਦੇ, ਤੁਹਾਨੂੰ ਕਾਨੂੰਨ ਦਾ ਡਰ ਨਹੀਂ?
ਹੂੰ ਹੂੰ।
ਉਹ ਕਹਿੰਦਾ ਨਾ ਨਾ ਨਾ, ਸਾਨੂੰ ਟੈਨਸ਼ਨ ਨਹੀਂ ਕੋਈ, ਸਾਡੇ ਮਗਰ ਬਹੁਤ ਸਪੋਰਟ ਵੱਡੀ ਆ ਤੇ ਆਰਤੀ ਮੈਡਮ ਨੇ ਸਾਡੀ ਗੱਲ ਹੋ ਗਈ ਆ। ਉਹ ਕਹਿੰਦਾ ਕਿ ਤੁਸੀਂ ਕੰਸਟਰਕਸ਼ਨ ਕਰੋ, ਟੈਨਸ਼ਨ ਨਹੀਂ ਕੋਈ, ਕੋਈ ਕਾਗਜ਼ ਨਹੀਂ ਚਾਹੀਦਾ।
ਇਹ ਤੁਸੀਂ ਕੱਲੀ ਇਹਦੇ ਅੰਸ਼ ਮੋਬਾਈਲ ਖਿਲਾਫ ਕੰਪਲੇਂਟ ਦਿੱਤੀ ਕਿ ਅੱਗੇ ਵੀ ਕੰਪਲੇਂਟਾਂ ਦਿੱਤੀਆਂ ਹੋਈਆਂ ਤੁਸੀਂ?
ਨਹੀਂ ਜੀ, ਮੈਂ- ਅੱਗੇ ਵੀ ਦਿੰਦੇ ਆ, ਅੱਗੇ ਵੀ ਦਿੰਦੇ ਆ।
ਨਜਾਇਜ਼ ਉਸਾਰੀਆਂ ਕਰਦੇ?
ਮੇਰੀਆਂ ਕੰਪਲੀਟਾਂ ਫਿਲਹਾਲ ਉੱਥੇ ਉੱਧਰ ਉੱਧਰ ਹੀ ਪਈ ਆ। ਕਈਆਂ ਤੇ ਤਾਂ ਕਾਰਵਾਈ ਹੋਈ ਆ, ਅਸੀਂ ਸੀਲ ਵੀ ਕਰਾਏ, ਬੰਦ ਵੀ ਕਰਾਏ, ਅੱਜ ਤੱਕ ਖੁੱਲਣ ਨਹੀਂ ਦਿੱਤੀ ਉਹ।
ਹੂੰ
ਪਰ ਮਸਲਾ ਇਹ ਆ ਕਿ ਹੁਣ ਅੰਸ਼ ਮੋਬਾਈਲ ਤੇ ਇੱਕ ਅਦਰ ਹੋ ਗਿਆ।
ਹੂੰ
ਇਹ ਜਿਹੜੀ ਲੇਡੀਜ਼ ਆ, ਇਹ ਹੁਣ ਇਹ ਕੀ ਕਰ ਰਹੀ, ਇਹ ਪਰਸਨਲੀ ਅਟੈਕ ਕਰ ਰਹੀ ਆ।
ਹੂੰ
ਇੱਕ ਇਹਨਾਂ ਨੇ ਚੈਨਲ ਬਣਾਇਆ ਹੋਇਆ ਨਵ ਪੰਜਾਬ ਨਾਮ ਤੋਂ, ਨਵੀ ਸੰਧੂ ਨਾਮ ਆ ਮੁੰਡੇ ਦਾ, ਕੈਂਟ ਵਿੱਚ ਉਹ ਰਹਿੰਦਾ ਹੈ। ਤੇ ਤੁਸੀਂ ਯਕੀਨ ਮੰਨਿਓ, ਉਸ ਬੰਦੇ ਦਾ ਕੀ ਹੱਕ ਬਣਦਾ? ਪਹਿਲੀ ਗੱਲ ਤਾਂ ਤੂੰ ਪੋਰਟਲ ਚਲਾ ਰਿਹਾ, ਤੇਰੇ ਕੋਲ ਕੋਈ ਆਰ ਐਨ ਰਜਿਸਟਰਡ ਨੰਬਰ ਨਹੀਂ ਹੈਗਾ, ਤੂੰ ਮੇਰੀ ਫੋਟੋ ਲਗਾ ਕੇ ਉੱਪਰ ਲਿਖਦਾ ਕਿ ਸਮਰਾਟ ਨੇ ਜਿਹਨਾਂ ਜਿਹਨਾਂ ਠੱਗੀ ਕੀਤੀ ਸਾਡੇ ਨਾਲ ਸੰਪਰਕ ਕਰੋ, ਆਹ ਬੰਦਾ ਆ।
ਹੂੰ
ਇਹਦਾ ਇਹ ਕੌਣ ਹੁੰਦਾ? ਇਹ ਜੱਜ ਲੱਗਾ?
ਹੂੰ
ਇਹ ਕਮਿਸ਼ਨਰ ਲੱਗਾ ਸ਼ਹਿਰ ਦਾ? ਇਹ ਕੀ ਚੀਜ਼ ਆ ਇਹ ਨਵ ਸੰਧੂ?
ਫੇਰ ਦੇਖੋ, ਇਹ ਬੰਦਾ ਆਹ ਨਾਂ ਦੀ ਆਈਡੀ ਚਲਾ ਰਿਹਾ ਨਾ ਪੰਜਾਬ, ਇਹਦੇ ਵਿੱਚ ਇਹਨਾਂ ਨੇ ਇੱਦਾਂ ਫੋਟੋ ਲਾਈ, ਉਹ ਫਿਰ ਫੋਟੋ ਲਾ ਕੇ ਮੈਨੂੰ ਉਸੇ ਦਿਨ ਪਰਸਨਲੀ ਭੇਜਦਾ।
ਹੂੰ
ਪਰਸਨਲੀ ਭੇਜਣ ਦਾ ਮਤਲਬ ਸਮਝ ਗਏ, ਇਹ ਇਹਨਾਂ ਦਾ ਰੈਕਟ ਬਣਿਆ ਹੋਇਆ ਆ ਕਿ ਆਪਾਂ ਫਰੋਤੀ ਦੀ ਮੰਗ ਜਾਂ ਇਹਨਾਂ ਨੂੰ ਜੋ ਕਿਹਾ ਉਹ ਕਿਸ ਤਰ੍ਹਾਂ ਕਢਾਈ ਜਾਵੇ।
ਹੂੰ
ਉਹ ਫਿਰ ਉਹਨਾਂ ਨੇ ਮੈਨੂੰ ਪਰਸਨਲੀ ਪਾ ਕੇ, ਤਾਂ ਮੈਂ ਇਹਦੀ ਸਕਰੀਨਸ਼ਾਟ ਤਾਂ ਹੀ ਲੈ ਲਏ ਕਿ ਮੈਂ ਬਲੈਕਮੇਲ ਹੋ ਰਿਹਾ ਹੈ, ਮੈਨੂੰ ਇਹ ਇਹ ਕੋਸ਼ਿਸ਼ ਕਰ ਰਹੇ ਆ ਪੂਰਾ ਦਬਾਉਣ ਦੀ, ਪਰ ਮੈਂ ਦੱਬਣ ਵਾਲਾ ਨਹੀਂ।
ਲਏ ਹੋਏ ਆ?
ਆਹ ਸਕਰੀਨਸ਼ਾਟ ਆ ਜੀ ਉਹ ਮੁੰਡੇ ਦੇ, ਆ ਦੇਖੋ ਆਈਡੀ ਮੈਨੂੰ ਪਰਸਨਲ ਭੇਜਿਆ ਉਹਨੇ।
ਹੂੰ
ਆਹ ਲਿਖਿਆ ਹੋਇਆ ਉੱਪਰ, ਆਹ ਲਿਖਿਆ, ਆਹ ਮੇਰੀ ਫੋਟੋ ਲੱਗੀ ਹੋਈ।
ਹੂੰ
ਇਹਦੇ ਕੋਲ ਕੀ ਹੱਕ ਆ? ਕੋਈ ਪਹਿਲੀ ਗੱਲ ਤਾਂ ਕਾਨੂੰਨ ਸਭ ਲਈ ਬਰਾਬਰ ਆ।
ਹੂੰ
ਅਗਰ ਮੈਂ ਸਮਾਜ ਸੇਵਕ ਆ ਨਹੀਂ ਲਾ ਸਕਦੇ, ਕਾਨੂੰਨ ਸਭ ਲਈ ਬਰਾਬਰ ਆ।
ਕਾਨੂੰਨ ਸਾਬਤ ਨਹੀਂ ਹੋ ਸਕਦਾ ਸੀ ਕਿਸੇ ਦੀ ਫੋਟੋ ਨਹੀਂ ਲਾ
ਅਗਰ ਮੇਰੇ ਲਈ ਜੇ ਬ- ਸਾਰੇ ਲੋਕਾਂ ਲਈ ਕਾਨੂੰਨ ਆ ਤਾਂ ਮੈਂ ਵੀ ਸਮਾਜ ਸੇਵਕ, ਮੈਂ ਵੀ ਇਨਸਾਨ ਆ, ਮੇਰੇ ਲਈ ਵੀ ਉਨਾ ਹੀ ਕਾਨੂੰਨ ਬਰਾਬਰ ਦਾ ਆ।
ਹੂੰ
ਕੋਈ ਅਪਰਾਧੀ ਵੀ ਫੜਿਆ ਹੋਵੇ, ਤੁਸੀਂ ਦੇਖਿਆ ਹੋਣਾ ਉਹਦਾ ਮੂੰਹ ਢੱਕ ਕੇ ਤਾਂ ਉਹਨੂੰ ਫੇਰ ਪੇਸ਼ ਕਰਾਉਂਦੇ ਮੀਡੀਆ ਵਿੱਚ। ਤੇ ਆਹ ਇਹ ਕੀ ਕੰਮ ਕਰ ਰਿਹਾ? ਆਹ ਫੋਟੋਆਂ ਲਾ ਕੇ ਮੇਰੀ ਆ।
ਹੂੰ
ਇਹ ਬੰਦੇ ਉਹ ਆ ਜਲੰਧਰ ਸ਼ਹਿਰ ਦੇ ਵਿੱਚ ਖਾਸ ਕਰਕੇ ਬਲੈਕਮੇਲਰ, ਜਿਨ੍ਹਾਂ ਨੂੰ ਕੋਈ ਮਹੱਲੇ 'ਚ ਵੀ ਨਹੀਂ ਜਾਣਦਾ।
ਹੂੰ
ਇੱਦਾਂ ਦੇ ਬੰਦੇ ਜਿਹੜੇ ਰੈਕਟ ਬਣਾਏ ਆ ਨਾ, ਇਹ ਹੁਣ ਮੈਂ ਇਹਨਾਂ ਦੇ ਅ, ਉਜਾਗਰ ਕਰਾਂਗਾ ਔਰ ਇਹਨਾਂ ਦੇ ਚਿਹਰੇ ਵੀ ਅੱਗੇ ਲਿਆਵਾਂਗਾ ਗਾਂਹ ਵੀ, ਕਿ ਜਿਹੜੇ ਤੀਏ ਦਿਨ ਉੱਠ ਕੇ ਮੀਡੀਆ 'ਚ ਬਹਿ ਜਾਂਦੇ ਆ। ਇੱਕ ਤਾਂ ਪਹਿਲੀ ਗੱਲ ਤਾਂ ਇਹ ਆ, ਮੈਂ ਮੀਡੀਆ ਵਾਲੇ ਸਾਰੇ ਭਰਾਵਾਂ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਵੀ ਕੋਈ ਆਪਾਂ ਵਿਹਲੇ ਤਾਂ ਹੈ ਨਹੀਂ ਨਾ ਕਿ ਜਿਹੜਾ ਆਪਾਂ ਇਹਦੀ ਬਾਈਟ ਲੈਣੀ। ਪਹਿਲੀ ਗੱਲ ਤਾਂ ਮੈਂ ਅੱਜ ਤੱਕ ਕੋਈ ਬਾਈਟ ਦੀ ਲੈਂਦਾ ਦੇਖਿਆ ਹੀ ਨਹੀਂ। ਇਹ ਆਪਣੇ ਆਪ ਨੂੰ ਪ੍ਰਧਾਨ ਕਹਿੰਦੀ, ਮੈਨੂੰ ਲੱਗਦਾ ਨਹੀਂ ਪ੍ਰਧਾਨ ਹੋਊਗੀ, ਬਾਕੀ ਚਲੋ ਉਹ ਪੁਲਿਸ ਪ੍ਰਸ਼ਾਸਨ ਦੇਖੇਗੀ ਨਾ।
ਸਮਰਾਟ ਜੀ, ਚਲੋ ਇਹ ਤੇ ਉਹਨਾਂ ਵੱਲੋਂ ਪ੍ਰੈਸ ਕਲੱਬ ਦੇ ਵਿੱਚ ਕੱਲ ਕਾਨਫਰੰਸ ਕੀਤੀ ਗਈ, ਉੱਥੇ ਮੀਡੀਆ ਨਾਲ ਮੀਡੀਆ ਦਾ ਫਰਜ਼ ਬਣਦਾ ਖਬਰ ਕਰਨਾ ਤੇ ਤੁਹਾਨੂੰ ਕੀ ਲੱਗਦਾ ਵੀ ਇਹ ਤੁਹਾਡੇ ਖਿਲਾਫ ਕੀਤੀ ਤਾਂ ਤੁਹਾਨੂੰ?
ਜੀ। ਦੇਖੋ ਜੀ, ਕੱਲ ਮੇਰਾ ਤਾਂ ਕੋਈ ਮੁੱਦਾ ਹੀ ਨਹੀਂ ਸੀਗਾ, ਮੇਰਾ ਕੋਈ ਮੁੱਦਾ ਹੀ ਨਹੀਂ ਸੀਗਾ, ਮੁੱਦਾ ਤਾਂ ਕੋਈ ਥ੍ਰੀ ਸਟਾਰ ਕਲੋਨੀ ਦਾ ਸੀਗਾ।
ਹੂੰ
ਇਹ ਇਹੀ ਚੀਜ਼ ਤੁਹਾਨੂੰ ਸਮਝਾਉਣਾ ਚਾਹੁੰਦਾ, ਇਹ ਜਿਹੜੀ ਲੇਡੀਜ਼ ਆ ਨਾ, ਇਹਦਾ ਕੰਮ ਹੀ ਇਹ ਆ ਕਿ ਕਿਸੇ ਦੇ ਮੋਢੇ ਤੇ ਯੂਜ਼ ਕਰਕੇ ਦੂਜੇ ਮੋਢੇ ਰੱਖ ਕੇ ਚਲਾ ਦੇਣੀ ਬੰਦੂਕ, ਉਹ ਹਿਸਾਬ ਕਰ ਰਹੀ ਆ।
ਇਹਨਾਂ ਨੇ ਇਹਨਾਂ ਨੇ ਅੱਗੇ ਵੀ ਕਿਸੇ ਨਾਲ ਕੀਤਾ ਕਦੀ?
ਅੱਗੇ ਬਥੇਰੇ ਬੰਦੇ ਹੋਣੇ ਆ। ਮੈਂ ਤਾਂ ਤੁਹਾਡੇ ਚੈਨਲ ਰਾਹੀਂ ਮੈਂ ਕਵਾਂਗਾ ਹੁਣ ਕਿ ਜੇ ਕਿਸੇ ਨਾਲ ਠੱਗੀ ਵੱਜੀ, ਤੁਸੀਂ ਮੇਰੇ ਨਾਲ ਆ ਕੇ ਕੰਟੈਕਟ ਕਰੋ, ਮੈਂ ਇਹਨਾਂ ਤੇ ਕਾਰਵਾਈ ਕਰਾਊਗਾ, ਨਹੀਂ ਕਰਿਆ ਤਾਂ ਫੇਰ ਕਰਿਓ ਗੱਲ। ਇਹ ਇਹਨੂੰ ਦੋ ਮਹੀਨੇ ਹੋ ਗਏ ਭਟਕਦੀ ਨੂੰ। ਅਗਰ ਕੋਈ ਉਹ 'ਚ ਗੱਲ ਕੋਈ ਸੱਚਾਈ ਹੁੰਦੀ ਤਾਂ ਪ੍ਰਸ਼ਾਸਨ ਨੂੰ ਕੀ ਲੋੜ? ਪ੍ਰਸ਼ਾਸਨ ਵੀ ਮੇਰੇ ਮੇਰੇ ਘਰ ਦਾ ਤਾਂ ਨਹੀਂ ਜਾਂ ਮੇਰੇ ਕੋਈ ਮਾਸੀ ਦੇ ਮੁੰਡੇ ਤਾਂ ਨਹੀਂ ਉੱਥੇ ਲੱਗੇ। ਪ੍ਰਸ਼ਾਸਨ ਨੇ ਤਾਂ ਆਪਣਾ ਕੰਮ ਕਰਨਾ। ਅਗਰ ਤੁਸੀਂ ਕੁਝ ਦਿੱਤਾ ਹੁੰਦਾ ਤਾਂ ਹੀ ਉਹ ਕਾਰਵਾਈ ਕਰਦੇ।
ਹੂੰ
ਇਹ ਜਿਹੜੀ ਔਰਤ ਆ, ਇਹ ਬਲੈਕਮੇਲਰ ਆ, ਮੈਂ ਸ਼ਰੇਆਮ ਕਹਿ ਰਿਹਾ। ਔਰ ਇਹਨੇ ਸ਼ਹਿਰ ਦੇ ਵਿੱਚ ਇਹਦਾ ਨੈਟਵਰਕ ਫੈਲਿਆ ਹੋਇਆ, ਜਿੱਦਾਂ ਕਹਿੰਦੀ ਕਿ ਮੇਰੀ ਪਹੁੰਚ ਦਿੱਲੀ ਤੱਕ ਆ, ਕਿਆ ਪਤਾ ਕਿ ਦਿੱਲੀ ਤੱਕ ਵੀ ਇਹਦਾ ਨੈਟਵਰਕ ਹੋਵੇ। ਬਾਕੀ ਅੱਜ ਤੱਕ ਮੈਂ ਜਿੰਨੀ ਵਾਰ ਵੀ ਇਹਦੇ ਨਾਲ ਦੇਖਿਆ ਆ, ਕੰਪਲੇਂਟ ਕਰਨ ਜਾਂਦੀ ਆ ਜਾਂ ਕੋਈ ਪ੍ਰੈਸ ਕਾਨਫਰੰਸ ਕਰਦੀ ਆ, ਇਹਨਾਂ ਦੋ ਤੋਂ ਵੱਧ ਬੰਦੇ ਨਹੀਂ ਦੇਖੇ, ਕਿਉਂਕਿ ਇਹਨਾਂ ਜੁੜਦਾ ਹੀ ਕੋਈ ਨਹੀਂ ਪਿਆ। ਇਹ ਸਾਡੀਆਂ ਸੰਸਥਾਵਾਂ ਨੂੰ ਕਹਿ ਰਹੀ ਆ, ਇਹ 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 ਸੰਸਥਾਵਾਂ ਰਜਿਸਟਰਡ ਨਹੀਂ। ਇਹ ਇਹਨੂੰ ਕਿਹਨੇ ਹੱਕ ਦਿੱਤਾ ਬੋਲਣ ਦਾ ਰਜਿਸਟਰਡ ਨਹੀਂ? ਪਹਿਲਾਂ ਪੈਰਵਾਈ ਕਰੋ, ਪਹਿਲਾਂ ਤੁਸੀਂ ਦੇਖੋ ਉਹ ਸੰਸਥਾਵਾਂ ਰਜਿਸਟਰਡ ਹੈ ਕਿ ਨਹੀਂ ਹੈ। ਤੁਸੀਂ ਸਾਡੀ ਸ- ਜੇ ਦੇਖਿਆ ਜਾਵੇ ਮੈਂ ਐਨਜੀਓ ਚਲਾ ਰਿਹਾ, ਤਾਂ ਤੂੰ ਕਿਹੜਾ ਸੈਂਟਰ ਤੋਂ ਅਪਾਇੰਟ ਹੋ ਕੇ ਆਈ ਹੈ ਇੱਥੇ?
ਹੂੰ
ਤੇ ਤੂੰ ਵੀ ਤਾਂ ਐਨਜੀਓ ਚਲਾ ਰਹੀ ਆ, ਤੈਨੂੰ ਕਿਹੜਾ ਕੋਈ ਸੈਂਟਰ ਦੇ ਸਾਡੇ ਅ, ਭਾਰਤ ਦੀ ਐਮਬੈਸੀ ਨੇ ਤੈਨੂੰ ਉੱਥੇ ਰੱਖਿਆ ਆ?
ਆਪਾਂ ਲੋਕ ਇੱਕ ਐਨਜੀਓ ਚਲਾ ਰਹੇ ਆ, ਸਮਾਜ ਸੇਵਾ ਕਰ ਰਹੇ ਆ, ਪਰ ਇੱਦਾਂ ਇੰਨਾ ਵੀ ਗਿਰਨਾ ਨਹੀਂ ਚਾਹੀਦਾ ਕਿ ਤੁਸੀਂ ਇੱਕ ਐਨਜੀਓ ਬਣਾ ਕੇ ਬਲੈਕਮੇਲਿੰਗ ਦਾ ਕੰਮ ਸ਼ੁਰੂ ਕਰੋ।
ਉਹਨਾਂ ਨੇ ਜਿਹੜੀ ਉੱਨੀ ਤਰੀਕ ਨੂੰ ਕੰਪਲੇਂਟ ਦਿੱਤੀ ਸੀਪੀ ਸਾਹਿਬ ਨੂੰ, ਉਹਦੇ ਵੱਲੋਂ ਤੁਹਾਨੂੰ ਕੋਈ ਫੋਨ ਫੋਨ ਆਇਆ ਕੋਈ ਸੀਪੀ
ਜੀ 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 ਆਇਆ। ਉਹਦੇ ਵੱਲੋਂ ਮੈਨੂੰ ਏਡੀਸੀਪੀ ਵਨ ਸਾਹਿਬ ਦਾ ਫੋਨ ਆਇਆ, ਉਹਨਾਂ ਰੀਡਰ ਸਾਹਿਬ ਦਾ ਫੋਨ ਆਇਆ। ਮੈਂ ਗਿਆ ਉੱਥੇ, ਮੈਂ ਆਪਣੇ ਬਿਆਨ ਵੀ ਦਿੱਤੇ।
ਹੂੰ
ਠੀਕ ਹੈ ਨਾ? ਤੇ ਉਹ ਬਿਆਨ ਦੇ ਕੇ ਉਹਨਾਂ ਨੇ ਜੋ ਪਾ- ਕਾਰਵਾਈ ਕਰਨੀ ਸੀ ਮੇਰੇ ਸਲ ਫਿਲਹਾਲ ਦੇ ਕਰ ਦਿੱਤੀ ਹੋਣੀ ਹੁਣ ਤੱਕ। ਬਾਕੀ ਮੈਂ ਹਲੇ ਪਤਾ ਨਹੀਂ ਕਰਵਾਇਆ। ਤੇ ਪਰ ਇਹ ਮੈਨੂੰ ਪਤਾ ਲੱਗਾ ਕਿ ਉਹ ਵੀ ਇਹ ਕਹਿੰਦੇ ਸੀਗੇ ਕਿ ਜਨਾਨੀ ਬਹੁਤ ਤੇਜ਼ ਆ, ਇਹ ਆਪਣੀ ਇੱਕ ਛਵੀ ਛਵੀ ਨੂੰ ਉਭਾਰਨ ਦੇ ਲਈ, ਕਿਉਂਕਿ ਜਾਣਦਾ ਤਾਂ ਕੋਈ ਨਹੀਂ ਇਹਨੂੰ।
ਹੂੰ
ਇਹ ਕਹਿੰਦੀ ਹੈ ਕਿ ਮੈਂ ਸਮਰਾਟ ਨੂੰ ਮੋਦਾ ਮੋਹਰਾ ਬਣਾ ਕੇ ਨਾ, ਸਮਰਾਟ ਨੂੰ ਮੋਹਰਾ ਬਣਾ ਕੇ ਤੇ ਮੈਂ ਆਪਣੀ ਪਬਲਿਸਿਟੀ ਕਰ ਲਵਾਂ, ਉਹ ਸਟੰਟ ਖੇਲਣ ਦਈ ਆ।
ਹੂੰ
ਪਰ ਇਦਾਂ ਦੇ ਬੜੇ ਆਏ ਬੜੇ ਗਏ ਆ, ਕੋਈ ਫਾਇਦਾ ਨਹੀਂ। ਉਹ ਇਹ ਇਸ ਤੋਂ ਬਾਅਦ ਮੈਂ ਪ੍ਰਸ਼ਾਸਨ ਨੂੰ ਅਪੀਲ ਕਰਾਂਗਾ ਕਿ ਇਹ ਜਿਹੜੇ ਲੇਡੀਜ਼ ਹੈਗੇ ਆ, ਜੋ ਆਰਤੀ ਰਾਜਪੂਤ ਨਾਮ ਦੇ ਹੈਗੀ ਆ ਲੇਡੀਜ਼, ਤੇ ਇੱਕ ਇਹਨਾਂ ਨਾਲ ਕਮਲ, ਤੇ ਇੱਕ ਇਹਨਾਂ ਦਾ ਜਿਹੜਾ ਨਵੀਂ ਸੰਧੂ ਨਵ ਪੰਜਾਬ ਚੈਨਲ ਚਲਾਉਂਦਾ, ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕਰੋ, ਇਹਨਾਂ ਨੂੰ ਨੱਥ ਪਾਓ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਪ੍ਰਸ਼ਾਸਨ ਦੀ ਵੀ ਨੱਕ 'ਚ ਦਮ ਕਰੋਗੇ ਜਿੱਦਾਂ ਲੋਕਾਂ ਦੀ ਦਮ ਕੀਤਾ ਹੋਇਆ।
ਹੂੰ
ਤੁਸੀਂ ਦੇਖੋ, ਤੀਏ ਦਿਨ ਪ੍ਰਸ਼ਾਸਨ ਨੂੰ ਭੰਡਣ ਬਹਿ ਜਾਂਦੇ ਆ, ਪ੍ਰਸ਼ਾਸਨ ਵਿਹਲਾ ਆ?
ਹੂੰ
ਤੁਹਾਡੇ ਕੋਲ ਕੋਈ ਐਵੀਡੈਂਸ ਨਹੀਂ, ਤੁਹਾਡੇ ਕੋਲ ਕੋਈ ਪ੍ਰੂਫ ਨਹੀਂ, ਤਾਂ ਤੁਸੀਂ ਪ੍ਰਸ਼ਾਸਨ ਨੂੰ ਕਿੱਦਾਂ ਬਲੇਮ ਕਰ ਰਹੇ ਹੋ ਕਿ ਪ੍ਰਸ਼ਾਸਨ ਕਾਰਵਾਈ ਕਰ ਦੇਵੇ?
ਹੂੰ
ਪ੍ਰਸ਼ਾਸਨ ਧੱਕਾ ਕਰੇ ਕਿਸੇ ਨਾਲ?
ਹੂੰ
ਕਿਉਂ ਕਰੇ ਧੱਕਾ? ਸੋ ਇਹ ਇਹ ਇਨਸਾਫ ਦਾ ਘਰ ਮੰਨਿਆ ਗਿਆ, ਉਹ ਇਨਸਾਫ ਕਰਨ ਲਈ ਬੈਠੇ ਆ, ਨਾ ਕਿ ਧੱਕਾ ਕਰਨ ਲਈ। ਇਹ ਚਾਹੁੰਦੀ ਹੈ ਕਿ ਮੈਂ ਇਦਾਂ ਮੀਡੀਆ 'ਚ ਜਾ ਕੇ ਰੋਲਾ ਰੋਲਾ ਪਾ ਕੇ ਮੇਰਾ ਜਿਹੜਾ ਕੀਤਾ ਕਰਾਇਆ ਢੱਕ ਹੋ ਜਾਏਗਾ ਤੇ ਸਮਰਾਟ ਦੇ ਉੱਪਰ ਆਪਾਂ ਕਾਰਵਾਈ ਕਰਾ ਦਾਂਗੇ। ਬਾਕੀ ਬੀਬਾ, ਮੈਂ ਤੈਨੂੰ ਇੱਕ ਗੱਲ ਕਰਾਂਗਾ ਕਿ ਤੂੰ ਮੇਰੀ ਭੈਣਾਂ ਵਰਗੀ ਆ, ਠੀਕ ਆ ਨਾ? ਪਰ ਇਹ ਜੋ ਤੂੰ ਲਾਈਨ ਫੜੀ ਹੈ, ਜਿਹੜੇ ਕੰਮ ਰਾਹ ਤੁਸੀਂ ਪਏ ਹੋਏ ਆ ਨਾ, ਇੱਕ ਲੋਕਾਂ ਨੂੰ ਬਲੈਕਮੇਲ ਕਰਨਾ, ਇਹ ਬਹੁਤ ਗਲਤ ਲਾਈਨ ਆ। ਇਹ ਤੋਂ ਬਾਹਰ ਆ ਜਾਓ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਨਤੀਜਾ ਤੁਹਾਨੂੰ ਬਹੁਤ ਜਲਦ ਮਿਲ ਜਾਣਾ ਇਹਦਾ। ਤੁਹਾਨੂੰ ਲੱਗੇਗਾ ਪਤਾ ਜਦੋਂ ਤੁਹਾਡੇ ਤੇ ਕੋਈ ਪਰਚਾ ਪਿਆ ਠੋਕਮਾ, ਫੇਰ ਤੁਹਾਨੂੰ ਪਤਾ ਲੱਗੇਗਾ ਕਿ ਤੁਸੀਂ ਕੀ ਕਰ ਰਹੇ ਹੋ। ਤੁਸੀਂ ਤੁਹਾਨੂੰ ਕਿਹਨੇ ਹੱਕ ਦਿੱਤਾ? ਪਹਿਲੀ ਗੱਲ ਤਾਂ ਇਹ ਦੱਸੋ ਕਿ ਤੂੰ ਜੱਜ ਆ, ਤੂੰ ਵਕੀਲ ਆ, ਜਾਂ ਤੂੰ ਇੱਥੇ ਕੋਈ ਆਪਣੇ ਕਮਿਸ਼ਨਰ ਲੱਗੀ ਆ ਕਿ ਤੂੰ ਮੇਰੀਆਂ ਫੋਟੋਆਂ ਚੱਕ ਕੇ ਆਪਣੇ ਹੀ ਬੰਦੇ ਦੇ ਆਹ ਚੈਨਲ ਤੇ ਲਵਾ ਰਹੀ ਆ? ਤੈਨੂੰ ਕਿਹਨੇ ਹੱਕ ਦਿੱਤਾ ਮੇਰੀ ਛਵੀ ਨੂੰ ਖਰਾਬ ਕਰਨ ਦਾ?
ਇਹਦਾ ਜਵਾਬ ਤੁਹਾਡੇ ਵੱਲੋਂ ਦਿੱਤਾ ਗਿਆ ਕਮਿਸ਼ਨਰ ਦਫ਼ਤਰ ਨੂੰ ਵਾਪਸ?
ਨਹੀਂ ਜੀ, ਮੇਰੀ ਐਪਲੀਕੇਸ਼ਨ ਚੱਲ ਰਹੀ ਹੈ ਹਾਲੇ।
ਠੀਕ ਹੈ।
ਉਹਨਾਂ ਉਹ ਕਹਿੰਦੇ ਕਿ ਅਸੀਂ ਕਾਰਵਾਈ ਕਰਾਂਗੇ, ਕਿਉਂਕਿ ਮੈਂ ਵਿਦ ਪ੍ਰੂਫ ਦਿੱਤੇ ਹੋਏ ਆ।
ਹੂੰ
ਇਹਦੇ ਕੋਲ ਕੋਈ ਪ੍ਰੂਫ ਨਹੀਂ ਹੋ, ਪਰ ਮੈਂ ਵਿਦ ਪ੍ਰੂਫ ਦਿੱਤੇ ਹੋਏ ਆ।
ਉਹਨਾਂ ਵੱਲੋਂ ਇੱਕ ਰਿਕਾਰਡਿੰਗ ਵੀ ਦੱਸੀ ਗਈ ਤੁਹਾਡੀ ਜਿਹੜੀ ਫੋਨ ਤੇ ਗੱਲ ਹੋਈ ਹੈ, ਕਹਿੰਦੇ ਪੈਸੇ
ਉਹ ਸਿਰਫ ਉਹ ਸਿਰਫ ਇਹ ਜਿੱਦਣ ਮੁੰਡਾ ਆਂਦਾ ਕਮਲ ਮੇਰੇ ਕੋ, ਇਹ ਉਸ ਦਿਨ ਸ਼ਾਮ ਦੀ ਰਿਕਾਰਡਿੰਗ ਆ।
ਹੂੰ।
ਜਦੋਂ ਮੁੰਡਾ ਮੰਨਿਆ ਨਹੀਂ, ਮੈਂ ਮੰਨਿਆ ਨਹੀਂ, ਮੈਂ ਕਿਹਾ ਮੈਂ ਨਹੀਂ ਜਾ, ਦੌੜ ਜਾ।
ਹੂੰ
ਉਸ ਤੋਂ ਬਾਅਦ ਇਹਨਾਂ ਨੇ ਹਮਸਲਾ ਹੋ ਕੇ ਮੈਡਮ ਨੇ ਮੈਨੂੰ ਕਾਲ ਕੀਤੀ, ਮੈਡਮ ਨਾਲ ਮੇਰੀ ਜਿਹੜੀ ਗੱਲ ਹੋਈ ਉਹਦੀ ਰਿਕਾਰਡਿੰਗ ਸੁਣਾ ਰਹੀ ਹੈ, ਨਾ ਕਿ ਅੰਸ਼ ਮੋਬਾਈਲ ਦੀ ਸੁਣਾ ਰਹੀ ਆ।
ਹੂੰ।
ਇਹ ਤੁਸੀਂ ਮੀਡੀਆ ਵਾਲੇ ਗੌਰ ਕਰਿਓ ਕਿ ਰਿਕਾਰਡਿੰਗ ਵਿੱਚ ਸਿਰਫ ਮੈਡਮ ਬੋਲ ਰਹੀ ਹੈ ਤੇ ਮੈਂ ਬੋਲ ਰਿਹਾ, ਤੇ ਉਹਦੇ ਵਿੱਚ ਵੀ ਮੈਨੂੰ ਇਹ ਇਹ ਧਮਕੀ ਦੇ ਰਹੀ ਆ ਕਿ ਤੇਰੇ ਤੇ ਪਰਚਾ ਪਵਾਵਾਂਗੇ, ਤੁਸੀਂ ਰੁਕ ਰੁਕ ਜਾਓ, ਤੁਹਾਨੂੰ ਮੈਂ- ਅਸੀਂ ਦੱਸਾਂਗੇ। ਉਹ ਜਾਣੀ ਕਿ ਮੈਨੂੰ ਦਬਾ ਰਹੇ ਸੀ ਉਸ ਟਾਈਮ।
ਜਿਹੜੀ ਤੁਸੀਂ ਅੰਸ਼ ਮੋਬਾਈਲ ਦੀ ਕੰਪਲੇਂਟ ਕਾਰਪੋਰੇਸ਼ਨ ਦੇ ਵਿੱਚ ਪਾਈ ਹੈ, ਉਹਦੇ ਉੱਪਰ ਕਾਰਵਾਈ ਹੋਈ ਹੈ ਕਾਰਪੋਰੇਸ਼ਨ ਵੱਲੋਂ?
ਦੇਖੋ ਜੀ, ਕਾਰਵਾਈ ਹੋਈ ਆ, ਮੈਂ ਉਹਨਾਂ ਨੂੰ ਫੋਨ ਵੀ ਕੀਤੇ ਹੋਏ ਆ, ਉਹ ਕਹਿੰਦੇ ਜੀ ਅਸੀਂ ਕਾਰਵਾਈ ਕੀਤੀ ਹੈ, ਨੋਟਿਸ ਕੱਢੇ ਹੋਏ ਆ, ਪਰ ਫਿਲਹਾਲ ਦੀ ਘੜੀ ਉਹ ਅੰਸ਼ ਮੋਬਾਈਲ ਦੀ ਸਾਰੀ ਇਸ ਟਾਈਮ ਪੂਰੀ ਕੰਪਲੀਟ ਹੋ ਗਈ ਹੋਈ ਹੈ।
ਹੂੰ।
ਤੇ ਅੱਗੇ ਉਹਨਾਂ ਨੇ ਪਰਦਾ ਪੁਰਦਾ ਲਾ ਕੇ ਵੀ ਕੀਤਾ ਸੀ। ਚਲੋ ਆਪਾਂ ਆਪਾਂ ਕੀ ਕਰ ਸਕਦੇ ਆ, ਸਮਾਜ ਸੇਵਕ ਆ ਕੋਈ, ਅਸੀਂ ਵੀ ਹੈ ਨਾ, ਕੋਈ ਰੱਬ ਤਾਂ ਲੱਗ ਨਹੀਂ, ਅਸੀਂ ਤਾਂ ਸਿਰਫ ਕੰਪਲੇਂਟ ਹੀ ਦੇ ਸਕਦੇ ਆ, ਉੱਤੇ ਥੋੜਾ ਜ਼ੋਰ ਪੈਰਵਾਈ ਪਾ ਸਕਦੇ, ਪਰ ਕੰਮ ਤਾਂ ਪ੍ਰਸ਼ਾਸਨ ਨੇ ਕਰਨਾ ਨਾ, ਫਿਰ ਕਾਰਪੋਰੇਸ਼ਨ ਨੇ। ਹੁਣ ਕਾਰਪੋਰੇਸ਼ਨ ਨੂੰ ਮੈਂ ਕੱਲ ਜਾਵਾਂਗਾ, ਫਿਰ ਇੱਕ ਵਾਰ ਇਹਨੂੰ ਪੁੱਛਾਂਗਾ ਕਿ ਹਾਂ ਵੀ ਮੇਰੀ ਕੰਪਲੇਂਟ ਦਾ ਕੀ ਬਣਾਇਆ, ਦੱਸੋ ਤੁਸੀਂ। ਬਾਕੀ ਮੈਂ ਸਾਰੇ ਜਲੰਧਰ ਵਾਸੀਆਂ ਨੂੰ ਖਾਸ ਕਰਕੇ ਬੇਨਤੀ ਕਰਾਂਗਾ, ਅਪੀਲ ਕਰਾਂਗਾ ਕਿ ਇਦਾਂ ਦੇ ਜਿਹੜੇ ਬਲੈਕਮੇਲਰ ਠੱਗ ਨੇ, ਇਹਨਾਂ ਤੋਂ ਬਚੋ। ਇਹ ਤੁਹਾਨੂੰ ਤੁਸੀਂ ਜਾਣਦੇ ਹੋਣੇ ਆ ਕਿ ਇਹ ਜਿਹੜੀ ਲੇਡੀਜ਼ ਆ, ਇਹਨੇ ਵੋਟਾਂ 'ਚ ਖੜੀ ਹੋਣਾ ਸੀਗਾ। ਇਹਨੂੰ ਲੱਗਾ ਕਿ ਮੈਂ ਸਮਰਾਟ ਦੇ ਉੱਪਰ ਇਦਾਂ ਚਿੱਕੜ ਸਿੱਟ ਕੇ ਤਾਂ ਮੈਂ ਬਾਅਦ 'ਚ ਆਪਣੀ ਪਬਲਿਸਿਟੀ ਪਾ ਲੂਗੀ, ਪਰ ਇਹਨੂੰ ਇਹ ਨਹੀਂ ਪਤਾ ਕਿ ਚਿੱਕੜ ਕਿਸੇ ਦੇ ਸਿੱਟਾਂਗੇ, ਸਿੱਟੇ ਆਪਣੇ ਵੀ ਪੈਂਦੇ ਆ। ਤੇ ਉਹੀ ਕੰਮ ਇਹਨਾਂ ਹੋਇਆ। ਅਕਾਲੀ ਦਲ ਤੋਂ ਇਹਨੇ ਲੜਨਾ ਸੀਗਾ ਚੁਰਾਸੀ ਨੰਬਰ ਵਾਰਡ ਤੋਂ ਉਮੀਦਵਾਰ। ਹੁਣ ਗੱਲ ਸੁਣੋ ਧਿਆਨ ਨਾਲ, ਅਕਾਲੀ ਦਲ ਤੋਂ ਲੜਨਾ ਚੁਰਾਸੀ ਨੰਬਰ ਦਾ ਉਮੀਦਵਾਰ, ਉਧਰੋਂ ਮੈਂ ਪਾਤੀ ਕੰਪਲੇਂਟ ਇਹਦੀ, ਇਹਨੂੰ ਟਿਕਟ ਨਹੀਂ ਮਿਲੀ। ਇਸ ਨੇ ਕੀ ਕੀਤਾ, ਮੁੜ ਕੇ ਆਪਣਾ ਘਰ ਵਾਲਾ ਖੜਾ ਕਰਤਾ, ਜਿਹੜਾ ਕਿ ਅਸ਼ਵਨੀ ਕੁਮਾਰ ਜਿਹਦਾ ਨਾਮ, ਉਹਨੂੰ ਖੜਾ ਕਰਤਾ। ਚਲੋ ਉਹਨਾਂ ਮੇਰੀ ਕੋਈ ਲੈਣ ਦੇਣ ਨਹੀਂ, ਉਹ ਖੜਾ ਹੋਵੇ, ਪਰ ਫਿਰ ਵੀ ਦੇਖੋ ਕਿ ਮੈਂ ਇੱਕ ਗੱਲ ਕਰਾਂਗਾ ਕਿ ਉੱਥੋਂ ਵੋਟ ਕਿੰਨੀ ਪਈ ਇਹਨਾਂ ਨੂੰ ਪਤਾ? ਪੈਂਤੀ ਵੋਟਾਂ ਪਈ ਆ। ਦੱਸੋ, ਛੇ ਹਜ਼ਾਰ ਚੋਂ ਪੈਂਤੀ ਵੋਟਾਂ ਇਹਨਾਂ ਨੂੰ ਪਈ ਆ ਤੇ ਆਪਣੇ ਆਪ ਨੂੰ ਨੈਸ਼ਨਲ ਪ੍ਰੈਜ਼ੀਡੈਂਟ ਕਹਿ ਰਹੇ ਆ। ਤੁਸੀਂ ਇੱਥੋਂ ਸਮਝੋ ਲੋਕੀ ਇਹਨਾਂ ਨੂੰ ਨਕਾਰਦੇ ਪਏ ਆ। ਲੋਕਾਂ ਨੂੰ ਪਤਾ ਆ ਸੱਚਾ ਬੰਦਾ ਕੌਣ ਆ, ਝੂਠਾ ਕੌਣ ਆ। ਇਹ ਦੁਨੀਆ ਜਿਹੜੀ ਸਾਡੇ ਪੰਜਾਬ ਦੇ, ਉਹ ਜਲੰਧਰ ਦੀ ਖਾਸ ਕਰਕੇ ਬਹੁਤ ਸਿਆਣੀ ਆ। ਇਹਨਾਂ ਨੂੰ ਸਭ ਨੂੰ ਪਤਾ ਕਿ ਕੌਣ ਗਲਤ ਕਰ ਰਿਹਾ, ਕੌਣ ਠੀਕ ਕਰ ਰਿਹਾ।
ਤੁਹਾਨੂੰ ਕੀ ਲੱਗਦਾ ਪ੍ਰਸ਼ਾਸਨ ਨੂੰ ਜਿਹੜੀ ਤੁਸੀਂ ਕੰਪਲੇਂਟ ਦਿੱਤੀ ਉਹ ਤੇ ਕਾਰਵਾਈ ਹੋਏਗੀ ਇਹਦੇ ਉੱਪਰ?
ਦੇਖੋ ਜੀ, ਮੈਂ ਤਾਂ ਇੱਕ ਸੌ ਇੱਕ ਪਰਸੈਂਟ ਕਹਾਂਗਾ ਕਿ ਵੀ ਸਾਡੇ ਮਾਨਯੋਗ ਸੀਪੀ ਸਾਹਿਬ, ਕਮਿਸ਼ਨਰ ਸਾਹਿਬ ਸਵਪਨ ਸ਼ਰਮਾ ਜੀ ਬੜੇ ਹੀ ਸੂਝਵਾਨ ਬੰਦੇ ਆ, ਔਰ ਅੱਗੇ ਵੀ ਉਹਨਾਂ ਨੇ ਕਾਫੀ ਸ਼ਹਿਰ ਦੇ ਵਿੱਚ ਮੈਂ ਕਹਿ ਸਕਦਾ ਇੱਕ ਕਿਸਮ ਦੀ ਗੰਦਗੀ ਸਾਫ਼ ਕਰਤੀ ਆ, ਕਿਉਂਕਿ ਜਿਹੜੇ ਚੋਰੀਆਂ ਕਰਦੇ ਆ ਜਾਂ ਗੈਂਗਸਟਰ ਆ, ਕਾਫੀ ਉਹਨਾਂ ਦੀ ਸਖਤਾਈ ਕੀਤੀ ਇਹਨਾਂ ਨੇ, ਹਨਾ। ਤੇ ਉਹ ਬਹੁਤ ਅੱਛਾ ਕੰਮ ਕਰ ਰਹੇ, ਔਰ ਸਾਡੀ ਫਰਿਆਦ ਵੀ ਜ਼ਰੂਰ ਸੁਣਨਗੇ, ਕਿਉਂਕਿ ਅਸੀਂ ਕੋਈ ਝੂਠ ਨਹੀਂ ਬੋਲ ਰਹੇ ਇਹਦੇ ਵਾਂਗੂ। ਇਹਦੇ ਕੋਲ ਤਾਂ ਕੋਈ ਪ੍ਰੂਫ ਹੈ ਨਹੀਂ, ਮੈਂ ਤਾਂ ਪ੍ਰੂਫ ਦਿਖਾ ਰਿਹਾ। ਆਹ ਮੁੰਡਾ ਇੱਕ ਨਵ ਸੰਧੂ, ਇਹਦਾ ਜੇ ਬੰਦਾ ਆ, ਇਹ ਇਹ ਮੇਰੀ ਆਈਡੀ ਦੇ ਉੱਪਰ ਪਰਸਨਲ ਮੈਨੂੰ ਭੇਜ ਰਿਹਾ ਕਿ ਪਰਸਨਲ ਭੇਜਣ ਦਾ ਤੇਰਾ ਮਤਲਬ ਕੀ ਬਣਦਾ ਮੈਨੂੰ?
ਇਹ ਵਾਲਾ ਪ੍ਰੂਫ ਤੁਸੀਂ ਕਮਿਸ਼ਨਰ ਸਾਹਿਬ ਨੂੰ ਦਿੱਤਾ?
ਮੈਂ ਦਿੱਤਾ ਹੋਇਆ ਜੀ, ਮੇਰੀ ਕੰਪਲੇਂਟ ਚੱਲ ਰਹੀ ਆ ਆਪਣੇ ਇਹ ਆਪਣੇ ਜਿਹੜਾ ਹੈੱਡਕੁਆਟਰ, ਹੈੱਡਕੁਆਟਰ ਮੇਰੀ ਕੰਪਲੇਂਟ ਚੱਲ ਰਹੀ ਆ।
ਠੀਕ ਹੈ,
ਉਹਨਾਂ ਨੂੰ ਆ ਸਾਰੇ ਡਾਕੂਮੈਂਟ ਦਿੱਤੇ ਹੋਏ ਆ, ਮੈਂ ਆਲਰੇਡੀ ਉਹਨਾਂ ਨੂੰ ਦੱਸਿਆ ਹੋਇਆ ਕਿ ਇਹ ਮੁੰਡਾ ਜਾਲੀ ਚੈਨਲ ਚਲਾ ਰਿਹਾ ਔਰ ਇਹਦਾ ਕੋਈ ਲੈਣ ਦੇਣ ਹੈ ਨਹੀਂ, ਇਹ ਸਿਰਫ ਇਹਨਾਂ ਨੇ ਇੱਕ ਰੈਕਟ ਬਣਾਇਆ ਹੋਇਆ। ਮੇਰੇ ਕੋਲ ਦੂਜਾ ਪੇਜ ਨਹੀਂ ਹੈ, ਮੈਂ ਤੁਹਾਨੂੰ ਦਿਖਾਉਂਦਾ। ਇਸੇ ਪਾਰਟੀ ਦਾ Human Right Council of India ਦਾ ਜਿਹੜੇ ਇਹ ਇਹ ਲੇਡੀਜ਼ ਜਿਹੜੀ ਕਹਿੰਦੀ ਮੈਂ ਨੈਸ਼ਨਲ ਪ੍ਰੈਜ਼ੀਡੈਂਟ ਆ, ਉਸੇ ਹੀ ਪਾਰਟੀ 'ਚ ਉਹ ਜਲੰਧਰ ਡਿਸਟ੍ਰਿਕਟ ਸੈੱਲ ਦਾ ਪੰਜਾਬ ਪ੍ਰਧਾਨ ਆ, ਤੇ ਉੱਤੋਂ ਉਹਨਾਂ ਨੇ ਜਾਲੀ ਨਾ ਪੰਜਾਬ ਚੈਨਲ ਬਣਾਇਆ ਹੋਇਆ। ਤੇ ਤੁਸੀਂ ਦੇਖੋ ਇਹ ਰੈਕਟ ਹੀ ਹੈ ਫਿਰ। ਬਾਕੀ ਹੋਰ ਨਹੀਂ ਜਲੰਧਰ ਦੇ ਮੀਡੀਆ ਵਾਲੇ, ਉਹਨਾਂ ਨੇ ਕਿਉਂ ਨਹੀਂ ਪਾਇਆ ਮੇਰਾ?
ਹੂੰ
ਇੱਕ ਇਹੀ ਚੈਨਲ ਕਿਉਂ ਪਾ ਕੇ ਮੈਨੂੰ ਪਰਸਨਲ ਭੇਜ ਰਿਹਾ? ਬਾਕੀ ਵੀ ਮੈਨੂੰ ਭੇਜ ਸਕਦੇ ਜਲੰਧਰ ਵਾਲੇ, ਕਿਉਂਕਿ ਇਹ ਰੈਕਟ ਚੱਲ ਰਿਹਾ ਇੱਥੇ। ਝੱਗਾ ਇਹਦਾ ਮੈਂ ਬਹੁਤ ਜਲਦੀ ਚੱਕਾਂਗਾ, ਪਰਦਾ ਫਾਸ਼ ਕਰਾਂਗਾ। ਇਹ ਜਿੰਨੇ ਬੰਦੇ ਮੈਂ ਛੱਡਣੇ ਨਹੀਂ, ਇਹਦੇ ਲਈ ਭਾਵੇਂ ਮੈਨੂੰ ਕੋਰਟਾਂ ਤੱਕ ਜਾਣਾ ਪਵੇ। ਇਹਨਾਂ ਤੇ ਹੁਣ ਇਹਨਾਂ ਦੀ ਸਮਨਿੰਗ ਵੀ ਮੈਂ ਕਰਾਊਗਾ ਔਰ ਕੋਰਟਾਂ ਦਾ ਦਰਵਾਜ਼ਾ ਖੜਕਾ ਕੇ, ਅਗਰ ਪ੍ਰਸ਼ਾਸਨ ਨਹੀਂ ਕੀਤਾ ਤਾਂ ਕੋਰਟ ਦਾ ਦਰਵਾਜ਼ਾ ਖੜਕਾ ਕੇ ਇਹਨਾਂ ਤੇ ਕਾਰਵਾਈ ਕਰਾਵਾਂਗਾ।
ਸਰ, ਜਿਹੜੀ ਤੁਸੀਂ ਸੰਸਥਾ ਚਲਾ ਰਹੇ ਹੋ ਰਜਿਸਟਰਡ ਹੈ ਸਾਰੀ ਹੈ?
ਸਰ ਰਜਿਸਟਰਡ ਹੈ ਜੀ, ਮੈਂ ਤੁਹਾਨੂੰ ਸਰਟੀਫਿਕੇਟ ਦਿਖਾ ਦਵਾਂ।
ਤੇ ਨਹੀਂ, ਉਹ ਮੈਡਮ ਕੱਲ ਕਹਿ ਰਹੇ ਸੀ ਕਾਨਫਰੰਸ 'ਚ ਵੀ ਜਿਹੜੀ ਉਹ ਸੰਸਥਾ ਚਲਾ ਰਹੇ ਅਨਲੀਗਲ ਹੈ।
ਸਰ ਕਹਿੰਦੇ ਹੁੰਦੇ ਨਾ, ਥੋੜਾ ਗਿਆਨ ਬਹੁਤ ਖਤਰਨਾਕ ਹੁੰਦਾ।
ਘੱਟ ਗਿਆਨ ਬੰਦੇ ਲਈ ਬਹੁਤ ਜ਼ਿਆਦਾ ਖਤਰਨਾਕ ਹੁੰਦਾ।
ਹੂੰ
ਇਸੇ ਕਰਕੇ ਉਹਨੂੰ ਮੈਂ ਕਹਿੰਦਾ ਕਿ ਪਹਿਲਾਂ ਤੂੰ ਗਿਆਨ ਗਿਆਨ ਹਾਸਲ ਕਰ, ਫੇਰ ਜਾ ਕੇ ਕਿਤੇ ਨੈਸ਼ਨਲ ਪ੍ਰੈਜ਼ੀਡੈਂਟ ਬਣ ਤੇ ਆਪਣਾ ਲੋਕ ਸੇਵਾ ਕਰ, ਕਿਉਂਕਿ ਤੈਨੂੰ ਆਪ ਨੂੰ ਖੁਦ ਨੂੰ ਗਿਆਨ ਨਹੀਂ ਹੈਗਾ ਤਾਂ ਤੂੰ ਕੀ ਸਾਡਾ ਕੀ ਕਰਵਾਊਗੀ? ਤੈਨੂੰ ਇੰਨਾ ਨਹੀਂ ਪਤਾ ਕਿ ਸਾਡੀ ਸੰਸਥਾ ਰਜਿਸਟਰਡ ਹੈ ਕਿ ਨਹੀਂ ਹੈ। ਰਜਿਸਟਰਡ ਨਾ ਕੀ ਆ, ਇੱਕ ਘੰਟੇ ਪਤਾ ਲੱਗ ਜਾਂਦਾ ਕਿ ਇਹਦੀ ਪਾਰਟੀ ਰਜਿਸਟਰਡ ਹੈ ਕਿ ਨਹੀਂ ਹੈ। ਉਹ ਲੱਗਾ ਮੇਰਾ ਸਰਟੀਫਿਕੇਟ ਉੱਪਰ, ਦੱਸੋ ਸਾਰਾ ਕੁਝ ਹੈਗਾ, ਬੈਠੇ ਉੱਦਾਂ ਹੀ ਬੈਠੇ ਆ, ਅਸੀਂ ਅਸੀਂ ਪਾਗਲ? ਸਮਾਜ ਵਿੱਚ ਸੀਪੀ ਸਾਹਿਬ ਨੂੰ ਨਹੀਂ ਪਤਾ ਜਾਂ ਇੱਕ ਮਿੰਟ, ਪ੍ਰਸ਼ਾਸਨ ਨੂੰ ਨਹੀਂ ਪਤਾ ਅਸੀਂ ਕੋਈ ਇੱਥੇ ਬਲੈਕ ਕਰਦੇ ਆ ਜਾਂ ਅਸੀਂ ਕੋਈ ਗਲਤ ਕੰਮ ਕਰਦੇ ਜਾਂ ਕੋਈ ਨਸ਼ਾ ਵੇਚਦੇ ਆ ਕਿ ਜਿਹੜਾ ਸਮਾਜ ਸੇਵਾ ਕਰ ਰਹੇ ਨਾ ਇੱਕ ਨੰਬਰ, ਤਾਂ ਫਿਰ ਦੱਸੋ ਸਾਡੇ ਤੇ ਕਿਉਂ ਕਾਰਵਾਈ ਹੋਊਗੀ?
ਅੱਛਾ, ਮੈਨੂੰ ਇੱਕ ਹੋਰ ਗੱਲ ਦੱਸੋ। ਮੈਡਮ ਨੇ ਕੰਪਲੇਂਟ ਪਾਈ ਜਿਹੜੀ ਤੁਹਾਡੇ ਖਿਲਾਫ, ਤੁਸੀਂ ਕਾਰਪੋਰੇਸ਼ਨ 'ਚ ਉਹਨਾਂ ਦੀ ਕੰਪਲੇਂਟ ਪਾਈ ਹੈ, ਤੁਹਾਡੀ ਜਿਨ੍ਹਾਂ ਦੀ ਤੁਸੀਂ ਕੰਪਲੇਂਟ ਪਾਈ ਹੈ, ਜਿਹੜਾ ਦੁਕਾਨ ਦੀ ਸਾਰੀ ਕਰ ਰਿਹਾ, ਉਹਦੇ ਨਾਲ ਤੁਹਾਡੀ ਕੰਪਲੇਂਟ ਤੋਂ ਬਾਅਦ ਕੋਈ ਗੱਲਬਾਤ ਹੋਈ?
ਨਹੀਂ, ਮੈਂ ਨਹੀਂ ਮੁੜ ਕੇ ਕੀਤੀ ਗੱਲ।
ਜਾਂ ਤੁਸੀਂ ਕੋਈ ਕਾਲ ਕੀਤੀ ਹੋਵੇ ਜਾਂ ਤੁਹਾਨੂੰ ਉਧਰੋਂ ਆਈ ਹੋਵੇ ਵੀ ਅਸੀਂ-
ਨਾ ਜੀ ਨਾ, ਮੈਂ ਨਹੀਂ ਉਹਨਾਂ ਨਾਲ ਕੀਤੀ, ਨਾ ਮੈਂ ਗੱਲਬਾਤ ਕਰਨੀ ਸੰਭਵ ਸਰ ਜੀ, ਕਿਉਂਕਿ ਮੈਨੂੰ ਲੱਗਦਾ ਕਿ ਜਿਹੜਾ ਕੰਮ ਪ੍ਰਸ਼ਾਸਨ ਦਾ ਨਾ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਬੰਦੇ ਨੂੰ ਰਹਿਣਾ ਚਾਹੀਦਾ।
ਹੂੰ
ਜੋ ਕੰਮ ਪ੍ਰਸ਼ਾਸਨ ਦਾ ਪ੍ਰਸ਼ਾਸਨ ਕਰੇ, ਜੋ ਸਾਡਾ ਫਰਜ਼ ਬਣਦਾ ਉਹ ਅਸੀਂ ਕਰਾਂਗੇ।
ਤੁਹਾਨੂੰ ਕੀ ਲੱਗਦਾ ਜੇ ਕਾਰਪੋਰੇਸ਼ਨ ਨੇ ਕਾਰਵਾਈ ਨਹੀਂ ਕੀਤੀ, ਤੁਹਾਡੇ ਵੱਲੋਂ ਦੁਬਾਰਾ ਦਬਾਅ ਪਾ ਕੇ ਕਾਰਵਾਈ ਕੀਤੀ ਜਾਏਗੀ?
ਨਹੀਂ ਜੀ, ਦਵਾ ਕੀ, ਮੈਂ ਧਰਨਾ ਲਾਊਗਾ ਉੱਥੇ, ਅਸੀਂ ਧਰਨੇ ਲਾ ਕੇ ਉੱਥੇ ਗੱਲ ਕਰਾਂਗੇ।
ਹੂੰ
ਠੀਕ ਆ ਨਾ, ਧਰਨਾ ਲਾਵਾਂਗੇ ਪ੍ਰਸ਼ਾਸਨ ਦੇ ਖਿਲਾਫ। ਪਰ ਇੱਕ ਗੱਲ ਦੱਸਾਂ ਕਿ ਕਾਰਪੋਰੇਸ਼ਨ ਜਿੰਨੀਆਂ ਵੀ ਕੰਪਲੇਂਟਾਂ ਜਾਂਦੀਆਂ, ਉਹ ਕਾਰਵਾਈ ਕਰਦੀ ਹੈ ਸਾਡੀ, ਅਹ ਕਿਉਂਕਿ ਸਾਡਾ ਇੱਕ ਲੈਟਰ ਪੈਡ ਬਣਿਆ ਸੰਸਥਾ ਦੇ ਜਿਹੜਾ ਰਜਿਸਟਰਡ ਸਾਡੀ, ਉਹ ਲੈਟਰ ਪੈਡ ਤੇ ਹੀ ਦੇਈਦਾ, ਕਾਰਵਾਈ ਹੁੰਦੀ ਵੀ ਹੈ, ਉਹ ਕਰਦੇ ਵੀ, ਕਾਫੀ ਜਗ੍ਹਾ ਸੀਲ ਵੀ ਉਹਨਾਂ ਨੇ ਲਾਈ ਹੈ, ਅਸੀਂ ਦੇਖਿਆ ਬਹੁਤ ਅੱਛਾ ਕੰਮ ਕਰਦੇ। ਪਰ ਆਹ ਜਿਹੜਾ ਹੁਣ ਇਹਦੇ ਬਿਹਾਫ ਤੇ ਮੈਨੂੰ ਲੱਗਦਾ ਕਿ ਇਹਦੇ ਵਿੱਚ ਆਰਤੀ ਦਾ ਕੋਈ ਨਾ ਕੋਈ ਰੋਲ ਹੈਗਾ, ਜਿਹੜਾ ਕਾਰਪੋਰੇਸ਼ਨ ਉਹਦਾ ਕੰਮ ਹਾਲੇ ਰੋਕ ਰਹੀ ਹੈ।
ਸਮਰਾਟ ਜੀ, ਹੋਰ ਤੁਹਾਡੀ ਸੰਸਥਾ ਕਿਹੜਾ ਕਿਹੜੇ ਕੰਮ ਕਰਦੀ ਹੈ?
ਸਾਡੀ ਸੰਸਥਾ ਜੀ ਦੇਖੋ, ਗਰੀਬ ਬੱਚਿਆਂ ਦਾ ਪੜ੍ਹਾਈ ਦਾ ਵੀ ਕਈ ਵੇਲੇ ਖਰਚਾ ਚੱਕਦੇ ਅਸੀਂ।
ਹੂੰ
ਕੋਈ ਕੁੜੀਆ ਅਪਾਹਜ ਹੋਵੇ ਜਾਂ ਸਾਡਾ ਕੋਈ ਵੀਰ ਅਪਾਹਜ ਹੋਵੇ ਤਾਂ ਅਸੀਂ ਕੋਸ਼ਿਸ਼ ਕਰੀਦੀ ਹੈ ਕਿ ਉਹਨੂੰ ਕੋਈ ਹੈਲਪ ਹੋ ਜਾਵੇ, ਮ- ਕੋਈ ਪੈਸੇ ਵੱਲੋਂ ਜਾਂ ਕੋਈ ਉਹਦੀ ਟਰੋਲੀ ਮਿਲ ਜੇ ਜਿੱਦਾਂ ਚਲਾਉਣ ਵਾਲੀ ਹੁੰਦੀ ਆ, ਅ, ਦੋ ਰ- ਪ- ਪਹੀਆ ਵਾਲੀ, ਉੱਦਾਂ ਦੀ ਮਿਲ ਜੇ।
ਹੂੰ।
ਤੇ ਅਸੀਂ ਬਲੱਡ ਕੈਂਪ ਵੀ ਲਵਾਈ ਦੇ ਆ ਜੀ। ਔਰ ਸਾਡਾ ਸੰਗਠਨ ਦੇਖੋ ਜੀ, ਇਕੱਲਾ ਮੈਂ ਨਹੀਂ ਬੈਠਾ, ਮੇਰੇ ਨਾਲ ਹੋਰ ਵੀ ਜਥੇਬੰਦੀਆਂ ਸ਼ਹਿਰ ਦੇ ਸੰਗਠਨ, ਜਿੱਦਾਂ ਕਿ ਭਗਵਾਨ ਬਾਲਮੀਕੀ ਵੈਲਫੇਅਰ ਕਮੇਟੀ, ਹੋਰ ਜਾਣੀ ਕਿ ਬੜੇ ਸੰਗਠਨ ਆ, ਜਥੇਬੰਦੀ ਹੈਗੀ ਆ ਜਿਹੜੀ ਸਾਡੇ ਨਾਲ ਰਲ ਕੇ ਚੱਲਦੀ ਆ। ਔਰ ਸਾਡੇ ਨੇ ਕਿਉਂ ਰਲੀ ਆ? ਕਿਉਂਕਿ ਅਸੀਂ ਸੱਚਾਈ ਦੇ ਰਾਹ ਤੇ ਚੱਲ ਰਹੇ, ਇੱਕ ਨੰਬਰ 'ਚ ਕੰਮ ਕਰ ਰਹੇ ਆ, ਕਿਸੇ ਨਾਲ ਕੋਈ ਧੋਖਾ ਨਹੀਂ ਕਰ ਰਹੇ, ਸਗੋਂ ਕਿ ਲੋਕਾਂ ਦੀ ਹੈਲਪ ਕਰ ਰਹੇ ਆ। ਸੋ ਇਸ ਚੀਜ਼ ਤੇ ਵੀ ਬਹੁਤ
ਜਿਸ ਤਰ੍ਹਾਂ ਮੈਡਮ ਨੇ ਤੁਹਾਡੇ ਤੇ ਐਲੀਗੇਸ਼ਨ ਲਾਈ, ਅੱਗੇ ਵੀ ਕਿਸੇ ਪਾਰਟੀ ਵੱਲੋਂ ਤੁਹਾਡੇ ਤੇ ਐਲੀਗੇਸ਼ਨ ਲਾਏ ਗਏ ਹੈ?
ਦੇਖੋ ਜੀ, ਤੁਸੀਂ ਵੀ ਅਹ, ਜਲੰਧਰ 'ਚ ਹੀ ਰਹਿੰਦੇ ਹੋ, ਅੱਗੇ ਕਿੰਨਾ ਕੁ ਮੇਰੇ ਬਾਰੇ ਸੁਣ ਲਿਆ, ਮੈਨੂੰ ਤਿੰਨ ਸਾਲ ਹੋ ਗਏ ਇਹ ਅਹ, ਸੰਸਥਾ ਬਣਾਈ ਨੂੰ, ਤੁਸੀਂ ਦੱਸੋ ਮੇਰੇ ਕਿੰਨੇ ਕੁ ਐਲੀਗੇਸ਼ਨ ਲੱਗੇ ਆ?
ਹੂੰ
ਇਹੀ ਉੱਠੀ ਹੈ ਕਿ ਕਿਉਂਕਿ ਇਹ ਵੀ ਅਨਸੈਸਰੀ ਬੋਲ ਰਹੀ ਆ, ਕੋਈ ਸਿਰ ਨਾ ਪੈਰ ਗੱਲ ਦਾ।
ਹੂੰ
ਤੂੰ ਪ੍ਰੂਫ ਹੈਗਾ, ਪ੍ਰੂਫ ਦਿਖਾ ਕੇ ਗੱਲ ਕਰ।
ਹੂੰ।
ਹੁਣ ਤੁਸੀਂ ਕੱਲ ਪ੍ਰੈਸ ਕਾਨਫਰੰਸ ਹੋਈ, ਤੁਸੀਂ ਮੰਗੇ ਪ੍ਰੂਫ ਕੋ, ਤੁਸੀਂ ਦੇਖੋ ਉਹ ਪ੍ਰੈਸ ਕਾਨਫਰੰਸ ਦੇ ਵਿੱਚ ਉਹਨੇ ਗੱਲ ਪਲਟੀ ਮਾਰ ਲਈ।
ਹੂੰ ਹੂੰ
ਜਦੋਂ ਤੁਸੀਂ ਤੇ ਇੱਕ ਪੀਬੀ ਦੇ ਦੂਸਰੇ ਚੈਨਲ ਵਾਲੇ ਆ ਪ੍ਰਵੀਨ ਸ਼ਰਮਾ ਜੀ ਖਰੇ, ਉਹਨਾਂ ਨੇ ਕਿਹਾ ਕਿ ਮੈਡਮ ਤੁਸੀਂ ਸਮਰਾਟ ਦੇ ਖਿਲਾਫ ਪ੍ਰੂਫ ਦੱਸੋ।
ਹੂੰ।
ਕਹਿੰਦੀ ਕਿ ਮੈਂ ਉੱਥੇ ਦਿੱਤੇ ਪੁਲਿਸ ਵਾਲੇ ਚ, ਕਹਿੰਦਾ ਵੀ ਇੱਥੇ ਕੀ ਕਰਨਾ ਹੈ, ਇੱਥੇ ਵੀ ਦਿਖਾਓ ਨਾ ਸਾਨੂੰ।
ਹੂੰ। ਹੂੰ।
ਤੇ ਅਗਲੀ ਨੇ ਪ੍ਰੂਫ ਦੇਣ ਦੀ ਬਜਾਏ ਉਹ ਥ੍ਰੀ ਸਟਾਰ ਕਲੋਨੀ ਤੇ ਗੱਲ ਪਾ ਲਈ ਉਹਨੇ।
ਹੂੰ
ਕਹਿਣ ਦਾ ਮਤਲਬ ਇਹਨੂੰ ਇਹ ਨਹੀਂ ਪਤਾ ਕਿ ਕਿਹੜੀ ਗੱਲ ਕਿਸ ਵੇਲੇ ਕਰਨੀ ਹੈ। ਕੱਲ ਤੂੰ ਥ੍ਰੀ ਸਟਾਰ ਕਲੋਨੀ ਦੀ ਗੱਲ ਕਰਨ ਆਈ ਸੀਗੀ, ਉਹਦੀ ਹੀ ਕਰਦੀ, ਮੇਰਾ ਮੁੱਦਾ ਫੇਰ ਕਿਤੇ ਛੇੜ ਲੈਂਦੀ।
ਜੇਕਰ ਤੁਹਾਨੂੰ ਹੁਣ ਉਹਨਾਂ ਉਹਨਾਂ ਨਾਲ ਗੱਲ ਮਿਲ ਕਰਕੇ ਜੇ ਰਾਜੀਨਾਮੇ ਤੱਕ ਗੱਲ ਪਹੁੰਚੇ, ਤੁਸੀਂ ਕਰੋਗੇ?
ਨਹੀਂ ਜੀ, ਦੇਖੋ, ਜਿੱਥੇ ਮੇਰੀ ਇੰਨੀ ਬਦਨਾਮੀ ਕਰਨ ਦੀ ਹੈ ਲੇਡੀਜ਼, ਜਿਹੜਾ ਕਿ ਇਹਦਾ ਹੱਕ ਨਹੀਂ ਬਣਦਾ। ਹਰ ਇੱਕ ਹੱਕ ਨੂੰ ਇੱਕ ਲਾਈਫ 'ਚ ਅਧਿਕਾਰ ਹੈ ਜ਼ਿੰਦਗੀ ਖੁੱਲ੍ਹ ਕੇ ਜੀਣ ਦਾ, ਤੇ ਉਹਨੂੰ ਮੈਂ ਕਿੱਦਾਂ ਛੱਡ ਦੇਵਾਂਗਾ? ਇਹ ਛੱਡ ਨਹੀਂ ਹੋਣਾ ਇਹਨਾਂ ਨੂੰ। ਇਹਨਾਂ ਨੂੰ ਹੁਣ ਕੋਈ ਨਹੀਂ, ਆਉਣ ਵਾਲਾ ਸਮਾਂ ਦੱਸੇਗਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ।
ਨਵ ਸੰਧੂ ਤੇ ਵੀ ਕੋਈ ਕੰਪਲੇਂਟ ਦਿੱਤੀ ਹੈ?
ਦੇਖੋ ਜੀ, ਸਾਰਿਆਂ ਦੇ ਨਾਮ ਵਿੱਚ ਜੀ ਆ ਜਿੰਨਿਆਂ ਦੇ ਵੀ ਮੈਂ ਇਹਦੇ ਵਿੱਚ ਮੇਰੇ ਕੋਲ ਜੀ ਤਿੰਨ ਬੰਦਿਆਂ ਨਾਮ ਆ।
ਕਿੰਨੇ ਬੰਦੇ ਕਿੰਨੇ ਬੰਦਿਆਂ ਦੇ ਨਾਮ ਤੁਸੀਂ ਮੈਂਸ਼ਨ
ਇੱਕ ਹੈਗੀ ਆ ਆਰਤੀ ਰਾਜਪੂਤ, ਇਹ ਆਪਣੇ ਆਪ ਨੂੰ ਨੈਸ਼ਨਲ ਪ੍ਰੈਜ਼ੀਡੈਂਟ ਕਹਿੰਦੀ ਹੈ ਹਿਊਮਨ ਰਾਈਟ ਕੌਂਸਲ ਇੰਡੀਆ, ਪਤਾ ਨਹੀਂ ਐਨਜੀਓ ਕਿੱਥੇ ਆ ਇਹ, ਮੈਂ ਨਹੀਂ ਹਾਲ ਤੱਕ ਦੇਖੀ।
ਹੂੰ ਹੂੰ।
ਉਸ ਤੋਂ ਬਾਅਦ ਇਹਨੇ ਨਵ ਸੰਧੂ, ਇਹ ਇੱਕ ਹੈਗਾ ਜਿਹੜਾ ਜਲੰਧਰ ਦਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਆ ਇਸੇ ਪਾਰਟੀ ਦਾ, ਐਨਜੀਓ ਦਾ, ਇਹ ਚਲਾ ਰਿਹਾ ਹੈ ਨਵ ਪੰਜਾਬ ਨਾਮ ਦਾ ਚੈਨਲ ਪੇਜ ਫੇਸਬੁੱਕ ਤੇ, ਜਿਹਨੇ ਮੇਰੀ ਆਈਡੀ ਵਾਇਰਲ ਕੀਤੀ।
ਠੀਕ ਹੈ ਜੀ। ਠੀਕ ਹੈ। ਹੂੰ
ਉਸ ਤੋਂ ਬਾਅਦ ਇੱਕ ਬੰਦਾ ਹੈਗਾ ਕਮਲ, ਜੋ ਕਿ ਆਪਣੇ ਆਪ ਨੂੰ ਉਕਤ ਹਿਊਮਨ ਰਾਈਟਸ ਦਾ ਕੌਂਸਲ ਇੰਡੀਆ ਦਾ ਮੈਂਬਰ ਦੱਸਦਾ ਸੀ, ਤੇ ਮੇਰੇ ਕੋਲ ਆ ਕੇ ਤੇ ਮੈਨੂੰ ਉਹਨੇ ਇਸ ਤਰ੍ਹਾਂ ਮੰਗ ਕੀਤੀ। ਇਹ ਤਿੰਨ ਬੰਦਿਆਂ ਦੇ ਖਿਲਾਫ ਆ, ਤੇ ਜੇ ਇਹਦੇ ਵਿੱਚ ਹੋਰ ਵੀ ਕੋਈ ਮੈਨੂੰ ਪਤਾ ਲੱਗੇਗਾ, ਔਰ ਮੈਂ ਇੱਕ ਅਪੀਲ ਕਰਾਂਗਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜਿੰਨੇ ਵੀ ਜਲੰਧਰ ਦੇ ਮੇਰੇ ਵਾਸੀ ਸੁਣ ਰਹੇ ਆ, ਕਿ ਜੇ ਇਹਨਾਂ ਦੇ ਖਿਲਾਫ ਕੋਈ ਕਿਸੇ ਨੂੰ ਇਹ ਤੰਗੀ ਪਰੇਸ਼ਾਨੀ ਹੋਵੇ ਜਾਂ ਕਿਸੇ ਨੇ ਧੱਕਾ ਕੀਤਾ ਹੋਵੇ ਜਾਂ ਕਿਸੇ ਕੋ ਕੋਈ ਇਹਦਾ ਐਵੀਡੈਂਸ ਪਿਆ ਹੋਵੇ, ਮੈਨੂੰ ਆ ਕੇ ਦੱਸੋ, ਮੈਂ ਤੁਹਾਡੇ ਨਾਲ ਜਾ ਕੇ ਉੱਥੇ ਮੋਢੇ ਨਾਲ ਮੋਢਾ ਮਿਲਾ ਕੇ ਉਸੇ ਦਿਨ ਕਾਰਵਾਈ ਕਰਾਵਾਂਗਾ ਇੱਥੇ।
ਠੀਕ।
ਧੰਨਵਾਦ ਜੀ।